ਗਿਆ ਹੋਇਆ ਏ, ਪਾਠ ਕਰਨ ਗਏ ਨੂੰ ਕਾਲ ਆ ਗਈ ਜੀ, ਬਾਬਾ ਜੀ ਸਾਡੇ ਇਸ ਤਰ੍ਹਾਂ ਕਰਕੇ ਡੈਥ ਹੋ ਗਈ ਜਾਂ ਸਾਡੇ ਆਹ ਐਮਰਜੈਂਸੀ ਬਣ ਗਈ ਹੈ, ਅਸੀਂ ਜੀ ਭਾਂਡੇ ਲੈਣ ਆਏ ਹਾਂ, ਸਾਨੂੰ ਭਾਂਡੇ ਦੇ ਕੇ ਜਾਓ।
ਹਾਂਜੀ। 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 ਭਾਂਡੇ ਲੈਣ।
ਗ੍ਰੰਥੀ ਸਿੰਘ ਪਾਠ ਕਰਨ ਗਿਆ ਹੋਇਆ ਏ, ਉਹਨੂੰ ਕਾਲ ਆ ਗਈ, ਉਹ ਬਰਤਨ ਦੇਣ ਆ ਗਿਆ ਜਾਂ ਬਿਸਤਰੇ ਦੇਣ ਆ ਗਿਆ, ਪਰ ਉਹਦਾ ਜਿਹੜਾ ਪਾਠ ਹੈ ਉਹ ਉੱਥੇ ਹੀ ਰਹਿ ਗਿਆ।
ਹਾਂ। ਹਾਂ। ਹੂੰ। ਹੂੰ।
ਬਹੁਤੇ ਗੁਰੂ ਘਰਾਂ ਦੇ ਵਿੱਚ ਕੀ ਹੈ, ਗ੍ਰੰਥੀ ਸਿੰਘ ਨੂੰ 5 ਜਾਂ 6,000 ਰੁਪਇਆ ਤਨਖਾਹ ਦਿੱਤੀ ਜਾਂਦੀ ਹੈ, ਬਹੁਤ ਜਿਹੜੀ ਬਹੁਤ ਥੋੜ੍ਹੀ ਹੈ।
ਬਹੁਤ ਥੋੜ੍ਹਾ ਜੀ। ਪ੍ਰਬੰਧਕ ਪਤਾ ਕੀ ਗੱਲ ਲੈਂਦੇ ਆ, ਅਸੀਂ ਜੀ ਰਿਹਾਇਸ਼ ਦੇਤੀ, ਅਸੀਂ ਜੀ ਖਾਣਾ ਦੇਤਾ, ਪਰ ਖਾਣਾ ਕਿਹੜਾ ਹੁੰਦਾ ਵੀ ਜਿਹੜਾ ਘਰਾਂ ਚੋਂ ਆਉਂਦਾ ਹੈ ਨਾ, ਠੀਕ ਆ।
ਹਾਂਜੀ। ਹਾਂਜੀ। ਹਾਂ, ਵੀ ਉਹ ਘਰਾਂ ਦੇ ਵਿੱਚੋਂ ਜਾਂ ਆਮ ਕਰਕੇ ਕੀ ਕੀਤਾ ਜਾਂਦਾ ਹੈ।
ਅਤੇ ਉਹ ਇਹ ਕਹਿ ਲੈਂਦੇ ਵੀ ਗ੍ਰੰਥੀ ਸਿੰਘ ਜਿਹੜੇ ਦੁੱਧ ਆਉਂਦਾ ਉਹ ਪੀ ਲੈਂਦੇ ਆ, ਜਿਹੜਾ ਕੋਈ ਖਾਣ ਆਉਂਦਾ ਕੋਈ ਰਾਸ਼ਨ ਪਾਣੀ ਉਹ ਵਰਤ ਲੈਂਦੇ ਆ, ਇਹਨਾਂ ਨੂੰ ਬਸ 5000 ਬਹੁਤ ਆ। Panjnaad Podcast 'ਤੇ ਜੁੜੇ ਸਰੋਤਿਆਂ ਦਾ ਧੰਨਵਾਦ ਹੈ ਜੀ। ਅੱਜ ਅਸੀਂ ਵਿਸ਼ਾ ਲੈ ਕੇ ਆਏ ਹਾਂ ਗ੍ਰੰਥੀ ਰਾਗੀ ਸਿੰਘਾਂ ਦੀਆਂ ਸਮੱਸਿਆਵਾਂ, ਦਰਪੇਸ਼ ਮੁਸ਼ਕਲਾਂ ਦਾ ਦੇ ਵਿਸ਼ੇ 'ਤੇ ਅੱਜ ਅਸੀਂ ਪੋਡਕਾਸਟ ਕਰਾਂਗੇ ਜੀ। ਗ੍ਰੰਥੀ ਸਿੰਘ ਗੁਰੂ ਘਰ ਦੇ ਵਜ਼ੀਰ ਦੇ ਤੌਰ 'ਤੇ ਜਾਣੇ ਜਾਂਦੇ ਆ। ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਮੱਸਿਆ ਨਾਲ ਜੂਝਣਾ ਪੈਂਦਾ, ਅੱਜ ਚਰਚਾ ਕਰਾਂਗੇ ਜੀ। ਸਾਡੇ ਨਾਲ ਨੇ ਗ੍ਰੰਥੀ ਰਾਗੀ ਸਭਾ ਫਰੀਦਕੋਟ ਸਰਕਲ ਦੇ ਵਾਈਸ ਪ੍ਰਧਾਨ ਭਾਈ ਸਾਹਿਬ ਗੁਰਭੇਜ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਜੀ। ਭਾਈ ਸਾਹਿਬ, ਗ੍ਰੰਥੀ ਰਾਗੀ ਸਿੰਘਾਂ ਦੀਆਂ ਸਮੱਸਿਆਵਾਂ ਨੂੰ ਕੌਮ ਜਾਣਦੀ ਆ,
ਹਾਂਜੀ।
ਪਰ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਸਮਾਧਾਨ ਲਈ ਕੋਈ ਨਹੀਂ ਅੱਗੇ ਆਉਂਦੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਆਪਣੀਆਂ। ਅਤੇ ਤੁਸੀਂ ਜਿਹੜੀ ਸਭਾ ਬਣਾਈ ਹੈ ਜੀ ਇਹ ਗ੍ਰੰਥੀ, ਇਹ ਕਦੋਂ ਬਣਾਈ ਸੀ ਜੀ ਗ੍ਰੰਥੀ ਸਿੰਘ?
ਹਾਂਜੀ। ਗ੍ਰੰਥੀ ਰਾਗੀ ਸਭਾ ਸਰਕਲ ਫਰੀਦਕੋਟ ਜੀ ਤਕਰੀਬਨ 3 ਕੁ ਸਾਲ ਤੋਂ ਚੱਲ ਰਹੀ ਹੈ ਜੀ ਸਾਡੀ ਸੰਸਥਾ।
ਠੀਕ ਹੈ ਜੀ, ਓਕੇ ਜੀ।
ਹਾਂਜੀ।
3 ਕੁ ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਇਹ ਕੀ ਏਜੰਡਾ ਕੀ ਸੀਗਾ ਜੀ ਮੇਨ, ਤੁਸੀਂ ਕੀ ਇਹਦੇ 'ਚ ਏਜੰਡਾ ਲੈ ਕੇ ਚੱਲੇ ਸੀ ਵੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਕੀ ਸੀਗੀਆਂ?
ਇਹਦੇ ਵਿੱਚ ਆਪਾਂ ਮੇਨ ਇਹ ਸੋਚਿਆ ਸੀਗਾ ਜਦੋਂ ਆਪਾਂ ਇਹ ਸਭਾ ਬਣਾਈ ਹੈ, ਜਿਹਦੇ ਵਿੱਚ ਮੇਨ ਪ੍ਰਧਾਨ ਜੀ ਜਿਹੜੇ ਹੈਗੇ ਆ, ਮੇਨ ਸੇਵਾ ਨਿਭਾ ਰਹੇ ਆ ਭਾਈ ਦੀਦਾਰ ਸਿੰਘ ਜੀ।
ਹਾਂਜੀ ਜੀ।
ਤੇ ਤਕਰੀਬਨ ਜਿੰਨੀ ਵੀ ਸਾਡੀ ਟੀਮ ਹੈ ਫਰੀਦਕੋਟ ਦੀ, ਸਾਰਿਆਂ ਦੇ ਵੱਲੋਂ ਸਾਡਾ ਇਹ ਸੀ ਕਿ ਗ੍ਰੰਥੀ ਸਿੰਘਾਂ ਨੂੰ ਜੋ ਮੁਸ਼ਕਲਾਂ ਆਉਂਦੀਆਂ ਏ, ਕਹਿਣ ਤੋਂ ਭਾਵ ਕਿ ਗ੍ਰੰਥੀ ਸਿੰਘਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਜਾਂਦੇ, ਜਾਂ ਗ੍ਰੰਥੀ ਸਿੰਘ ਜਿਹੜੇ ਡਿਊਟੀ ਤਾਂ ਨਿਭਾਉਂਦੇ ਆ, ਪਰ ਉਹਨਾਂ ਨੂੰ ਇਰੀਟੇਟ ਕੀਤਾ ਜਾਂਦਾ ਏ ਡਿਊਟੀ ਨਿਭਾਉਂਦਿਆਂ ਹੋਇਆਂ ਵੀ।
ਜੀ। ਹਾਂਜੀ। ਜੀ। ਜੀ। ਕੀਤਾ ਜਾਂਦਾ ਜੀ, ਕੀਤਾ ਜਾਂਦਾ।
ਉਹਨਾਂ ਦੇ ਨਾਲ ਉਹਨਾਂ ਦੇ ਉੱਪਰ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਉਹਨਾਂ ਤੋਂ ਪ੍ਰੈਸ਼ਰ ਉਹਨਾਂ ਦੇ ਉੱਤੇ ਪਾਇਆ ਜਾਂਦਾ ਹੈ ਵੀ ਤੁਸੀਂ ਜਿਹੜੀ ਡਿਊਟੀ ਹੈ ਤੁਸੀਂ ਇਸ ਹਿਸਾਬ ਨਾਲ ਨਿਭਾਓ।
ਬਿਲਕੁਲ ਜੀ, ਬਿਲਕੁਲ।
ਹਾਲਾਂਕਿ ਜੋ ਵੀ ਗ੍ਰੰਥੀ ਸਿੰਘ ਹੈ ਕਿਸੇ ਵੀ ਵਿੱਦਿਅਕ ਅਦਾਰੇ ਦੇ ਵਿੱਚ ਜਾਂ ਉਹਨੇ ਜਿੱਥੋਂ ਵੀ ਉਹਨੇ ਸੰਥਿਆ ਪ੍ਰਾਪਤ ਕੀਤੀ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਕੋਈ ਵਿਦਿਆਲਾ ਹੋਵੇ ਜਾਂ ਦਮਦਮੀ ਟਕਸਾਲ ਦਾ ਵਿਦਿਆਲਾ ਹੋਵੇ ਜਾਂ ਸਿੱਖ ਮਿਸ਼ਨਰੀ ਕਾਲਜ ਹੋਵੇ, ਹੈ ਨਾ ਜੀ, ਕਿਤੋਂ ਵੀ ਉਹਨੇ ਕਿਸੇ ਵੀ ਵਿੱਦਿਅਕ ਅਦਾਰੇ ਤੋਂ ਉਹਨੇ ਸੰਥਿਆ ਪ੍ਰਾਪਤ ਕੀਤੀ ਹੈ ਤੇ ਉਹਨੂੰ ਉਹਦੀ ਜਿਹੜੇ ਮੁੱਢਲੇ ਹੈ ਨਿਯਮ ਹੈ, ਉਹਨੂੰ ਪਹਿਲਾਂ ਹੀ ਸਮਝਾਏ ਜਾਂਦੇ ਆ, ਪਰ ਫਿਰ ਵੀ ਉਹਦੇ ਉੱਤੇ ਪ੍ਰੈਸ਼ਰ ਇਹ ਪਾਇਆ ਜਾਂਦਾ ਹੈ, ਨਹੀਂ ਜੋ ਤੂੰ ਸਿੱਖਿਆ ਏ ਉਹ ਸਹੀ ਨਹੀਂ ਹੈ, ਜੋ ਅਸੀਂ ਤੈਨੂੰ ਦੱਸਦੇ ਹਾਂ ਉਹ ਸਹੀ ਹੈ।
ਹਾਂ, ਆਪਣੇ ਟਕਸਾਲਾਂ ਜਾਂ, ਹਾਂਜੀ। ਹਾਂਜੀ, ਮਿਸ਼ਨਰੀ ਕਾਲਜ ਹੋਣ। ਜੀ। ਜੀ। ਹਾਂਜੀ। ਸਮਝਾਇਆ ਜਾਂਦਾ ਜੀ। ਹਾਂਜੀ। ਉਹ ਸਹੀ ਹੈ।
ਹਾਂਜੀ।
ਅਤੇ ਇਹ ਮੈਨੇਜਮੈਂਟਾਂ ਦਾ ਵੀ ਥੋੜ੍ਹਾ ਜਿਹਾ ਹੁੰਦਾ ਜੀ, ਕਈ ਵਾਰੀ ਆਸ ਵਿੱਚ ਹੀ ਉਹਨਾਂ ਦੀ ਖਹਿਬਾਜ਼ੀ ਦਾ ਵੀ ਸ਼ਿਕਾਰ ਹੋਣਾ ਪੈਂਦਾ ਜੀ।
ਹਾਂ, ਖੈਬਾਜੀ ਦਾ ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ ਜੀ।
ਹਾਂਜੀ।
ਕਈ ਵਾਰੀ ਕੋਈ ਜਿੱਦਾਂ ਹੁਣ ਜਿਹੜੀ ਪਹਿਲਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਰਹਿ ਚੁੱਕੀ ਹੈ, ਉਹ ਵੀ ਆ ਕੇ ਕਹਿੰਦੇ ਆ ਨਹੀਂ ਜੀ ਇਹਨਾਂ ਨੂੰ ਨਹੀਂ ਪਤਾ ਹੈਗਾ, ਅਸੀਂ ਇੱਥੇ ਸੇਵਾ ਇਸ ਤਰੀਕੇ ਨਾਲ ਨਿਭਾਈ ਹੈ, ਤੁਸੀਂ ਐਂ ਕਰਿਆ ਕਰੋ।
ਹਾਂਜੀ। ਵੀ ਅਸੀਂ ਆਪਦਾ, ਹਾਂਜੀ,
ਕਈ ਵਾਰੀ ਆਪਣੀ ਰੰਜਿਸ਼ ਨੂੰ ਗ੍ਰੰਥੀ ਸਿੰਘਾਂ ਦੇ ਥਰੂ ਵੀ ਕੱਢਿਆ ਜਾਂਦਾ ਜੀ।
ਉਹਦਾ ਸ਼ਿਕਾਰ ਹੋ ਜਾਂਦੇ ਗ੍ਰੰਥੀ ਸਿੰਘ।
ਹਾਂਜੀ ਹਾਂਜੀ ਹਾਂਜੀ।
ਉਹ ਜਦੋਂ ਨਵੀਂ ਕਮੇਟੀ ਬਦਲਦੀ ਹੈ ਜੀ, ਉਹ ਕਹਿੰਦੇ ਜੀ ਅਸੀਂ ਆਪਦਾ ਗ੍ਰੰਥੀ ਸਿੰਘ ਜਾਂ ਸੇਵਾਦਾਰ ਕੋਈ ਵੀ ਆ, ਵੀ ਅਸੀਂ ਆਪਦਾ ਰੱਖਣਾ।
ਅਸੀਂ ਆਪਣਾ ਗ੍ਰੰਥੀ ਸਿੰਘ ਰੱਖਣਾ। ਹਾਂਜੀ ਹਾਂਜੀ ਹਾਂਜੀ। ਇਹ ਵੀ ਕਈ ਵਾਰੀ ਹੁੰਦਾ ਇਸ ਤਰ੍ਹਾਂ ਕਿ ਜਿਹੜਾ ਮੰਨ ਲਓ ਜੇਕਰ 2 ਸਾਲ ਦਾ ਇਹਨਾਂ ਦੇ ਕੋਲੇ ਕਾਰਜਕਾਲ ਹੈ
ਇਹ ਵੀ ਇੱਕ ਵਰਤਾਂਤ ਆ ਜੀ ਬਹੁਤ ਵੱਡਾ। ਹਾਂਜੀ। ਹਾਂ, ਸਾਲ ਜਾਂ 2 ਸਾਲ ਦਾ ਜੋ ਵੀ ਹੈ ਨਾ।
ਪ੍ਰਬੰਧਕ ਕਮੇਟੀ ਦੇ ਵੱਲੋਂ ਜਿੰਨਾ ਵੀ ਸਮਾਂ ਹੈ ਨਾ, ਜਾਂ 5 ਸਾਲ ਦਾ ਜਾਂ 2 ਸਾਲ ਦਾ, ਉਹ ਕਹਿੰਦੇ ਨਹੀਂ ਜੀ ਇਹ ਤੁਹਾਡੇ ਕਾਰਜਕਾਲ ਦੇ ਵਿੱਚ ਗ੍ਰੰਥੀ ਸਿੰਘ ਰੱਖਿਆ ਗਿਆ ਏ, ਅਸੀਂ ਇਹਨੂੰ ਨਹੀਂ ਰੱਖਣਾ, ਅਸੀਂ ਆਪਣਾ ਗ੍ਰੰਥੀ ਸਿੰਘ ਰੱਖਾਂਗੇ ਜੀ।
ਹਾਂ ਹਾਂ, ਹਾਂਜੀ। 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 ਨਹੀਂ, ਸਿੱਧਾ ਨਹੀਂ ਕੋਈ ਕਹਿੰਦਾ, ਨੁਕਸ ਕੱਢਦੇ ਫਿਰ ਜੀ, ਉਹਨੂੰ ਪਰੇਸ਼ਾਨ ਕਰਦੇ ਆ, ਮਾਨਸਿਕ ਤੌਰ 'ਤੇ ਵੀ ਕਰਦੇ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਵੀ ਦੁਖਾਂਤ ਆ ਜੀ ਇਹ ਆਪਾਂ ਨੂੰ ਸਮਝਣ ਦੀ ਲੋੜ ਆ ਜੀ ਆਪਣੇ ਕੌਮ ਨੂੰ।
ਉਹਨੂੰ ਇਹ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਏ। ਹਾਂਜੀ
ਅਤੇ ਇੱਕ ਤੁਸੀਂ ਆਪਣੇ ਬਾਰੇ ਦੱਸੋ ਜੀ, ਤੁਸੀਂ ਆਪਣੇ ਤੁਹਾਡੇ ਪਰਿਵਾਰ ਦੇ ਵਿੱਚ ਵੀ ਸੇਵਾ ਕਰਦੇ ਸੀ ਜੀ ਗ੍ਰੰਥੀ ਦੀ, ਜਾਂ ਹੁਣ ਤੁਸੀਂ ਢਾਡੀ ਦਾ ਵੀ ਸੇਵਾ ਕਰਦੇ ਹੋ, ਇਹ ਤੁਹਾਡੇ ਪਰਿਵਾਰ 'ਚ ਵੀ ਇੱਦਾਂ ਸੇਵਾ ਕਰਦੇ ਸੀਗੇ ਜਾਂ ਤੁਸੀਂ?
ਹਾਂਜੀ। ਨਹੀਂ, ਸਾਡੇ ਇਸ ਤਰ੍ਹਾਂ ਸੀ, ਸਾਡੇ ਨਾ ਇਹ ਪਿਤਾ ਪੁਰਖੀ ਨਹੀਂ ਹੈ।
ਅੱਛਾ ਜੀ।
ਮੈਂ ਇੱਕ ਦਿਨ ਸਾਡੇ ਗੁਰਦੁਆਰਾ ਸਾਹਿਬ, ਪਹਿਲਾਂ ਮੈਂ ਕਲੀਨ ਸ਼ੇਪ ਹੀ ਸੀ, ਗੁਰਦੁਆਰਾ ਸਾਹਿਬ ਸਾਡੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ।
ਅੱਛਾ ਜੀ। ਕਿੰਨੇ ਕੁ ਸਾਲ ਗੱਲ ਹੈ ਜੀ ਪੁਰਾਣੀ?
ਤਕਰੀਬਨ ਅੱਜ ਤੋਂ ਕੋਈ 20 ਕੁ ਸਾਲ ਪਹਿਲਾਂ ਦੀ ਗੱਲ ਹੈ।
20 ਕੁ ਸਾਲ ਪਹਿਲਾਂ ਦੀ ਗੱਲ।
ਹਾਂਜੀ। ਉਸ ਟਾਈਮ 'ਤੇ ਮੈਂ, ਹਾਂਜੀ, ਸਟੂਡੈਂਟ ਲਾਈਫ ਸੀਗੀ।
ਉਦੋਂ ਸਟੂਡੈਂਟ ਲਾਈਫ ਹੋਣੀ ਤੁਹਾਡੀ ਉਦੋਂ। ਹਾਂਜੀ ਹਾਂਜੀ ਹਾਂਜੀ।
ਸਟੂਡੈਂਟ ਲਾਈਫ ਦੇ ਵਿੱਚ ਮੈਂ ਗੁਰਦੁਆਰਾ ਸਾਹਿਬ ਅਸੀਂ ਮੱਸਿਆਂ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ, ਉੱਥੇ ਅਸੀਂ ਸੇਵਾ ਕਰਨ ਗਏ ਤੇ ਮੈਨੂੰ ਇੱਕ ਉੱਥੇ ਛੋਟੀ ਜਿਹੀ ਇੱਕ ਕਿਤਾਬ ਮਿਲੀ।
ਜੀ। ਹਾਂਜੀ ਹਾਂਜੀ। ਜੀ। ਹਾਂਜੀ।
ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ ਵਾਲੇ ਮਹਾਂਪੁਰਸ਼, ਉਹਨਾਂ ਤੋਂ ਇੱਕ ਕਿਤਾਬ ਮਿਲੀ ਮੈਨੂੰ ਸ਼ਾਮ ਦੇ ਟਾਈਮ ਦੇ ਵਿੱਚ।
ਜੀ।
ਉਹਨਾਂ ਨੂੰ ਮੈਂ ਕਿਹਾ, ਬਾਬਾ ਜੀ ਮੈਨੂੰ ਕੋਈ ਕਿਤਾਬ ਦਿਓ। ਕਹਿੰਦੇ ਵੀ ਗੁਰਪ੍ਰੀਤ ਸਿੰਘ, ਹੁਣ ਇਸ ਟਾਈਮ ਆਹ ਮੇਰੇ ਕੋਲ ਇੱਕ ਕਿਤਾਬ ਪਈ ਹੈ ਹਨਾ, ਉਹ ਲੈ ਲਾ।
ਹਾਂਜੀ ਹਾਂਜੀ।
ਉਹਦੇ ਵਿੱਚ ਸੀਗਾ ਉਹਦੇ ਵਿੱਚ ਜਿਹੜੀ ਮੇਨ ਹੈਡਿੰਗ ਸੀਗੀ, ਸ਼ਾਇਦ ਭੁੱਚੋ ਮੰਡੀ ਵਾਲੇ ਡੇਰਾ ਰੂਮੀ ਦੇ ਵਿੱਚੋਂ ਉੱਥੋਂ ਉਹ ਪਬਲਿਸ਼ ਹੋਈ ਸੀਗੀ।
ਹਾਂਜੀ।
ਤੇ ਉਹਦੇ ਵਿੱਚ ਮੇਨ ਜਿਹੜੀ ਹੈਡਿੰਗ ਲਿਖੀ ਹੋਈ ਸੀਗੀ, ਔਰੰਗਜ਼ੇਬ ਦੇ ਜਸੂਸ ਦਾ ਵਿਸਾਖੀ ਦਾ ਅੱਖੀਂ ਡਿੱਠਾ ਹਾਲ।
ਅੱਖੀਂ ਡਿੱਠਾ ਹਾਲ।
ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਹੈ, ਉਸ ਟਾਈਮ ਦੇ ਉੱਤੇ ਔਰੰਗਜ਼ੇਬ ਨੇ ਇੱਕ ਜਸੂਸ ਭੇਜਿਆ ਹੈ।
ਜੀ।
ਜੇ ਅੱਜ ਆਪਣੇ ਵੀ ਕੋਈ ਇਕੱਠ ਹੋਵੇ ਤੇ ਸੁਭਾਵਿਕ ਗੱਲ ਹੈ, CID ਉਹ ਵਿੱਚ ਹੁੰਦੀ ਹੈ।
ਹਾਂ, CID ਆਪਾਂ ਕਹਿੰਦੇ ਹਾਂ, ਬਿਲਕੁਲ ਬਿਲਕੁਲ ਜੀ। ਹਾਂ, ਹੁੰਦੀ ਹੈ ਜੀ।
ਉਹਨੇ ਭੇਜਿਆ ਜਸੂਸ, ਉਹਨੇ ਰਿਪੋਰਟ ਤੇ ਸਾਰੀ ਔਰੰਗਜ਼ੇਬ ਨੂੰ ਵਾਪਸ ਜਾ ਕੇ ਦੇ ਦਿੱਤੀ, ਪਰ ਫਿਰ ਉਹਨੇ ਵਾਪਸ ਸਮੇਤ ਪਰਿਵਾਰ ਆ ਕੇ ਅੰਮ੍ਰਿਤ ਛਕ ਲਿਆ ਸੀਗਾ ਜੀ, ਗੁਰੂ ਕਾ ਸਿੰਘ ਸਜ ਗਿਆ ਸੀਗਾ।
ਹਾਂਜੀ ਹਾਂਜੀ। ਜੀ।
ਤੇ ਉਸ ਕਿਤਾਬ ਦੇ ਵਿੱਚ ਇੱਕ ਅਖੀਰ ਦੇ ਉੱਤੇ ਈਸਾਈ ਪ੍ਰਚਾਰਕ ਦੇ ਵੱਲੋਂ ਇੱਕ ਗੱਲ ਲਿਖੀ ਗਈ, ਸਾਡੀ ਸਿੱਖ ਕੌਮ ਨੂੰ ਇੱਕ ਹਲੂਣਾ ਦਿੱਤਾ ਗਿਆ।
ਜੀ। ਹਲੂਣਾ, ਅੱਛਾ ਜੀ।
ਮੈਂ ਉਹ ਪੜ੍ਹ ਰਿਹਾ ਸੀ, ਉਹਦੇ ਵਿੱਚ ਉਹਨਾਂ ਨੇ ਲਿਖਿਆ, ਕਹਿੰਦਾ ਸਾਡਾ ਕੇਵਲ ਇੱਕ ਸੂਲੀ ਤੇ ਚੜ੍ਹਿਆ ਈਸਾ ਜੀ, ਤੇ ਉਹਨੇ ਸਾਡਾ ਇੱਕ ਸੂਲੀ ਤੇ ਚੜ੍ਹਿਆ, ਕਹਿੰਦੇ ਅਸੀਂ ਆਪਣੇ ਧਰਮ ਦਾ ਇੰਨਾ ਪ੍ਰਚਾਰ ਕੀਤਾ, ਜੇਕਰ ਅੱਜ ਵਰਲਡ ਦੀ ਆਬਾਦੀ 6 ਅਰਬ ਦੀ ਹੈ, ਕਹਿੰਦਾ ਅਸੀਂ 4 ਅਰਬ ਹੋਣ ਈਸਾਈ ਲੋਕ ਹੋਣ ਦਾ ਦਾਅਵਾ ਕਰਦੇ ਹਾਂ ਵੀ ਪੂਰੇ ਵਰਲਡ ਦੇ ਵਿੱਚ।
ਹੂੰ। ਜੀ, ਈਸਾ ਜੀ, ਹਾਂਜੀ। ਹਾਂਜੀ। ਹੂੰ। ਦਾਅਵਾ ਕਰ। ਜੀ।
ਜਦੋਂ ਉਹਨੇ ਇੱਕ ਕਿਤਾਬ ਲਿਖੀ ਹੈ, ਉਸ ਟਾਈਮ ਦੀ ਗੱਲ ਹੈ, ਤੇ ਤਕਰੀਬਨ 1914 ਕੁ ਦੇ ਵਿੱਚ ਉਹ ਕਿਤਾਬ ਲਿਖੀ ਹੈ।
ਜੀ। ਹੂੰ। ਹਾਂਜੀ।
ਉਸ ਕਿਤਾਬ ਦੇ ਵਿੱਚ ਉਹਨਾਂ ਨੇ ਲਿਖਿਆ, ਕਹਿੰਦੇ ਜੇ ਕਿਤੇ ਗੁਰੂ ਗੋਬਿੰਦ ਸਿੰਘ ਪਟਨੇ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਜਨਮ ਲੈਣ ਦੀ ਬਜਾਏ ਮੇਰੇ ਇੰਗਲੈਂਡ ਦੀ ਧਰਤੀ ਤੇ ਜਨਮ ਲੈ ਲੈਂਦੇ, ਅਸੀਂ ਦੁਨੀਆ ਦਾ ਕੋਈ ਕੋਨਾ ਨਹੀਂ ਸੀ ਛੱਡਣਾ ਜਿੱਥੇ ਮੇਰੇ ਧਰਮ ਦਾ ਝੰਡਾ ਨਾ ਝੁਲਦਾ ਹੁੰਦਾ।
ਹੂੰ। ਹੂੰ। ਜਨਮ ਓਕੇ। ਹਾਂ।
ਜਿਨ੍ਹਾਂ ਨੇ ਇੱਕ ਨਹੀਂ ਲੱਖਾਂ ਹੀ ਈਸਾ, ਕੋਈ ਬੰਦ-ਬੰਦ ਕਟਵਾਉਣ ਵਾਲਾ, ਕੋਈ ਖੋਪੜ ਉਤਰਵਾਉਣ ਵਾਲਾ, ਕੋਈ ਚਰਖੜੀਆਂ ਤੇ ਸਾਰਾ ਪਰਿਵਾਰ ਜਿਨ੍ਹਾਂ ਨੇ ਕੌਮ ਦੇ ਲੇਖੇ ਲਾ ਦਿੱਤਾ, ਜਿਨ੍ਹਾਂ ਨੇ ਲੱਖਾਂ ਹੀ ਈਸਾ ਘਰ ਘਰ ਦੇ ਵਿੱਚ ਜੰਮ ਦਿੱਤੇ, ਤੇ ਉਹ ਸਿੱਖੀ ਦੇ ਅੱਜ ਪੈਰੋਕਾਰ ਕਿੱਥੇ ਹੈ?
ਹਾਂ, ਪਰਿਵਾਰਾਂ ਦੇ ਪਰਿਵਾਰ, ਗੁਰੂ ਸਾਹਿਬ ਦਾ ਪਰਿਵਾਰ, ਭਾਈ ਮਨੀ ਸਿੰਘ ਦਾ ਪਰਿਵਾਰ। ਹਾਂਜੀ। ਜੀ।
ਉਹਦੇ ਵਾਰਸ ਨਹੀਂ ਸਾਨੂੰ ਦਿਸਦੇ।
ਪੈਰੋਕਾਰ ਕਿੱਥੇ ਆ, ਵਾਰਸ ਨਹੀਂ ਦਿੰਦੇ।
ਜਦੋਂ ਮਨ ਦੇ ਵਿੱਚ ਇਹ ਸ਼ਬਦ ਨੂੰ, ਇਹ ਇਸ ਗੱਲ ਨੂੰ ਜਦੋਂ ਪੜ੍ਹਿਆ, ਮਨ ਦੇ ਵਿੱਚ ਆਈ, ਮਨਾ ਅਸੀਂ ਤੇ ਉਹਦੇ ਵਾਰਸ ਹੈ, ਤੇ ਸਾਡੇ ਚਿਹਰੇ ਕੀ ਬਣਾਏ ਹੋਏ ਆ?
ਹਾਂਜੀ ਹਾਂਜੀ। ਜੀ। ਹੂੰ। ਹਾਂ। ਚਿਹਰੇ ਕੀ
ਸੁਭਾਵਿਕ ਗੱਲ ਹੈ, ਇੱਕ ਪੁੱਤਰ ਦਾ ਚਿਹਰਾ ਆਪਣੇ ਪਿਤਾ ਦੇ ਨਾਲ ਮਿਲਦਾ ਹੋਣਾ ਚਾਹੀਦਾ ਹੈ।
ਇਹ ਤੁਹਾਡੇ ਮਨ ਤੇ ਵੱਜੀ ਗੱਲ।
ਸਾਡੇ ਮਨ ਦੇ ਵਿੱਚ ਇਹ ਗੱਲ ਆਈ ਮੇਰੇ, ਜਦੋਂ ਮੈਂ ਇਹ ਗੱਲ ਪੜ੍ਹੀ ਤੇ ਥੋੜ੍ਹੀ ਦੇਰ ਮੈਂ ਘਰ ਜਾ ਕੇ ਅੰਮ੍ਰਿਤ ਵੇਲਾ ਹੋਇਆ, ਆਪਣਾ ਜੋ ਵੀ ਮੇਰਾ ਨਿਤਨੇਮ ਪਹਿਲਾਂ ਤੋਂ ਹੀ ਸੀਗਾ, ਜਪਜੀ ਸਾਹਿਬ ਦਾ ਪਾਠ ਮੈਂ ਪਹਿਲਾਂ ਤੋਂ ਹੀ ਕਰਦਾ ਸੀਗਾ, ਚਾਹੇ ਕਲੀਨ ਸ਼ੇਪ ਹੀ ਸੀ।
ਹਾਂਜੀ। ਹਾਂਜੀ। ਜੀ। ਓਕੇ। ਅੱਛਾ।
ਨਿਤਨੇਮ ਕਰਕੇ ਤੇ ਮਾਤਾ ਜੀ ਨੂੰ ਕਿਹਾ, ਮੈਂ ਕਿਹਾ ਮਾਤਾ ਜੀ ਮੈਂ ਅੰਮ੍ਰਿਤ ਛਕ ਕੇ ਆਉਣਾ।
ਠੀਕ ਹੈ ਜੀ। ਹੂੰ।
ਮਾਤਾ ਜੀ ਕਹਿੰਦੇ ਬੇਟਾ ਹਾਲੇ ਤੂੰ ਕੱਲ੍ਹ ਤਾਂ ਸ਼ੇਵ ਕਰਵਾ ਕੇ ਆਇਆ, ਵਾਲ ਕਟਵਾ ਕੇ ਆਇਆ, ਤੇ ਅੱਜ ਤੂੰ ਕਹਿੰਦਾ ਮੈਂ ਅੰਮ੍ਰਿਤ ਛਕਣਾ। ਨਹੀਂ ਮਾਤਾ ਜੀ, ਮੈਂ ਅੰਮ੍ਰਿਤ ਛਕਣਾ। ਚਲੋ ਗੁਰਦੁਆਰਾ ਸਾਹਿਬ ਵਾਲੇ ਬਾਬਾ ਅਵਤਾਰ ਸਿੰਘ ਜੀ ਨਾਲ ਗੱਲ ਕੀਤੀ।
ਹਾਂਜੀ।
ਉਹ ਕਹਿੰਦੇ ਵੀ ਬੇਟਾ ਤੂੰ ਹਲੇ ਮਨ ਬਣਾ ਲਾ।
ਹੂੰ।
ਨਹੀਂ ਬਾਬਾ ਜੀ, ਅੱਜ ਮਨ ਬਣਿਆ, ਕੀ ਪਤਾ ਕੱਲ ਜਿਉਂਦੇ ਰਹਿਣਾ ਜਾਂ ਨਹੀਂ ਰਹਿਣਾ।
ਹੂੰ।
ਤੇ ਉਸ ਤੋਂ ਬਾਅਦ ਦੇ ਵਿੱਚ ਅੰਮ੍ਰਿਤ, ਚਲੋ ਉਹਨਾਂ ਨੇ ਸਿੰਘ ਭੇਜ ਕੇ ਮੈਨੂੰ ਅੰਮ੍ਰਿਤ ਛਕਵਾ ਦਿੱਤਾ, ਮੈਂ ਅੰਮ੍ਰਿਤ ਛਕ ਕੇ ਆਇਆ ਪੰਜ ਪਿਆਰੇ ਸਾਹਿਬਾਨ ਤੋਂ, ਹਨਾ।
ਜੀ। ਹਾਂਜੀ। ਹਾਂਜੀ।
ਨੂੰ ਅੰਮ੍ਰਿਤ ਛਕਿਆ ਤੇ ਜਿਸ ਦਿਨ ਤੋਂ ਅੰਮ੍ਰਿਤ ਛਕਿਆ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲ ਰਿਹਾ। ਇਸ ਪਾਸੇ ਵੱਲ ਆਉਣ ਦਾ ਮੇਰਾ ਸਬੱਬ ਇਸ ਤਰ੍ਹਾਂ ਬਣਦਾ, ਫਿਰ ਸੰਥਿਆ ਕਰਨੀ ਸ਼ੁਰੂ ਕਰ ਦਿੱਤੀ।
ਹਾਂਜੀ ਹਾਂਜੀ।
ਹਾਂਜੀ, ਇਸ ਤਰ੍ਹਾਂ ਹੀ।
ਤੇ ਭਾਈ ਸਾਹਿਬ, ਆਪਣੀ ਸਭਾ ਬਣੀ ਨੂੰ ਤੁਸੀਂ ਕਹਿੰਦੇ 3 ਸਾਲ ਹੋ ਗਏ ਜੀ?
ਹਾਂਜੀ ਹਾਂਜੀ, 3 ਕੁ ਸਾਲ।
3 ਸਾਲਾਂ ਦੇ ਵਿੱਚ ਫਿਰ ਤੁਸੀਂ ਕੀ ਆਪਣਾ ਜਿਹੜੀ ਆਵਾਜ਼ ਆ ਜਿਹੜੀ ਆਪਣੇ ਗ੍ਰੰਥੀ ਸਿੰਘਾਂ ਦੀ, ਰਾਗੀ ਸਿੰਘਾਂ ਦੀ, ਜਿਹੜੀ ਆਪਣੇ ਜਿਹੜੀ ਸਭ ਤੋਂ ਜਿਹੜੀ ਵੱਡੀ ਸਿਰਮੌਰ ਜਿਹੜੀ ਸੰਸਥਾ ਸ਼੍ਰੋਮਣੀ ਕਮੇਟੀ ਹੈ,
ਹਾਂਜੀ ਹਾਂਜੀ।
ਤੇ ਉੱਥੋਂ ਤੱਕ ਆਵਾਜ਼ ਤੁਸੀਂ ਆਪਣਾ ਉਹ ਆਪਣਾ ਕੀ ਪ੍ਰੋਗਰਾਮ ਉਹਨਾਂ ਨੂੰ ਦੱਸਿਆ, ਕੋਈ ਮੰਗਾਂ ਦਿੱਤੀਆਂ ਉਹਨਾਂ ਨੂੰ, ਗੱਲਬਾਤ ਕੋਈ ਹੋਈ?
ਉਹਨਾਂ ਦੇ ਨਾਲ ਜਿਹੜੀ ਹੈਗੀ ਆ ਇੱਕ ਦੋ ਵਾਰ ਅਸੀਂ ਚਿੱਠੀ ਜਿਹੜੀ ਹੈਗੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਣੇ ਤੌਰ ਤੇ ਲਿਖੀ ਹੈ ਕਿ ਸਾਨੂੰ ਆਹ ਮੁਸ਼ਕਲਾਂ ਆ ਰਹੀਆਂ, ਜਿਵੇਂ ਗ੍ਰੰਥੀ ਸਿੰਘ ਨੂੰ ਕਈ ਵਾਰੀ ਇਰੀਟੇਸ਼ਨ ਦਾ ਸਾਹਮਣਾ ਕਰਨਾ ਪੈਂਦਾ ਹੈ, ਜਾਂ ਗ੍ਰੰਥੀ ਸਿੰਘ ਨੂੰ ਬਿਨਾਂ ਗੱਲ ਤੋਂ ਉਹਨੂੰ ਕੋਈ ਅਲਟੀਮੇਟਮ ਨਹੀਂ ਦਿੱਤਾ ਜਾਂਦਾ।
ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ। ਹਾਂਜੀ।
ਉਹਨੂੰ ਜਿਵੇਂ ਕਿ ਅੱਜ ਗ੍ਰੰਥੀ ਸਿੰਘ ਡਿਊਟੀ ਕਰ ਰਿਹਾ ਹੈ, ਉਹਦਾ ਕੱਲ ਦਾ ਨਹੀਂ ਪਤਾ ਕਿ ਗ੍ਰੰਥੀ ਸਿੰਘ ਨੇ ਕੱਲ ਸਵੇਰ ਦੀ ਸੇਵਾ ਨਿਭਾਉਣੀ ਹੈ ਜਾਂ ਨਹੀਂ ਨਿਭਾਉਣੀ।
ਬਿਲਕੁਲ ਜੀ। ਹਾਂਜੀ। ਉਹ ਜਿਵੇਂ ਆਪਾਂ ਦਿਹਾੜੀ ਵਾਲਿਆਂ ਨੂੰ ਕਹਿੰਦੇ ਵੀ ਕੱਲ ਨੂੰ ਨਾ ਹੀ ਯਾਰ ਕੰਮ ਨਹੀਂ ਹੈਗਾ।
ਹਾਂਜੀ, ਵੀ ਭਾਈ ਤੂੰ ਕੱਲ ਨਾ ਆਈ।
ਹਾਂ।
ਤੇ ਹਾਲਾਂਕਿ ਅਸੀਂ ਇਹਨੂੰ ਦਿਹਾੜੀਆ ਨਹੀਂ ਕਹਿ ਸਕਦੇ, ਗੁਰੂ ਕਾ ਵਜ਼ੀਰ ਹੈ, ਚਾਹੇ ਉਹਨੂੰ ਬਣਦੀ ਉਹਦੀ ਰਿਸਪੈਕਟ ਜਿਹੜੀ ਹੈ ਨਹੀਂ ਮਿਲ ਰਹੀ।
ਇਹ ਵੈਸੇ ਹਾਂਜੀ। ਨਹੀਂ, ਦਿਹਾੜੀਆ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਕੁਛ ਹਾਲਾਤ ਬਣ ਗਏ ਨਾ।
ਹਾਂਜੀ, ਪਰ ਹਾਂ ਹਾਲਾਤ ਜਿਹੜੇ ਹੈਗੇ ਆ ਉਹ ਉਸੇ ਤਰ੍ਹਾਂ ਦੇ ਹੀ ਹੈ ਕਿ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਕੱਲ ਮੈਂ ਸ਼ਾਮ ਨੂੰ ਇੱਥੇ ਜਾਂ ਸੁਬਾਹ ਇੱਥੇ ਮੈਂ ਨਿਤਨੇਮ ਕਰਨਾ ਜਾਂ ਨਹੀਂ ਕਰਨਾ।
ਹਾਂਜੀ।
ਉਹਨੂੰ ਬਹੁਤ ਜਿਹੜੀਆਂ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਖੁਦ ਦਾ ਮੇਰਾ ਆਪਣਾ ਐਕਸਪੀਰੀਅੰਸ ਹੈ, 15 ਸਾਲ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕੀਤੀ।
ਹਾਂਜੀ। ਜੀ।
ਹਾਲਾਂਕਿ ਆਪਾਂ ਸਾਰੀਆਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ, ਹਨਾ, ਤੇ ਸਾਰੇ ਸਹੀ ਵੀ ਨਹੀਂ ਹੋ ਸਕਦੇ, ਕਿਉਂਕਿ ਕਈ ਥਾਵਾਂ ਤੇ ਕੀ ਹੈ, ਗ੍ਰੰਥੀ ਸਿੰਘ ਨੂੰ ਜਿਵੇਂ ਇਉਂ ਕਹਿ ਲਓ ਕਿ ਆਪਣਾ ਇੱਕ ਨੌਕਰ ਦੀ ਤਰ੍ਹਾਂ ਕਹਿ ਲਓ, ਜਾਂ ਫਿਰ ਇਉਂ ਕਹਿ ਲਓ ਕਿ ਜਿਵੇਂ ਬੰਦਾ ਆਪਣੀ ਘਰਵਾਲੀ ਨੂੰ ਆਰਡਰ ਦਿੰਦਾ ਏ, ਇਸ ਤਰ੍ਹਾਂ ਗ੍ਰੰਥੀ ਸਿੰਘ ਨੂੰ ਆਰਡਰ ਵੀ ਦਿੱਤੇ ਜਾਂਦੇ ਹੈ ਕਿ ਭਾਈ ਤੂੰ ਆਹ ਕੰਮ ਕਰਨਾ ਹੈ, ਜਾਂ ਗ੍ਰੰਥੀ ਸਿੰਘ ਦੇ ਉੱਤੇ ਉਹਦਾ ਇੱਕ ਸ਼ੋਸ਼ਣ ਹੋ ਰਿਹਾ ਹੈ।
ਨਹੀਂ ਨਹੀਂ, ਸਾਰੇ ਨਹੀਂ ਗਲਤ ਹੁੰਦੇ ਜੀ, ਸਾਰੇ ਨਹੀਂ ਗਲਤ। ਹਾਂ। ਹਾਂ।
ਸ਼ੋਸ਼ਣ ਕਿਸ ਤਰ੍ਹਾਂ ਕਿ ਉਹਨੂੰ ਬਾਬਾ ਜੀ ਤੁਹਾਨੂੰ ਤੁਸੀਂ ਭਾਂਡਿਆਂ ਦੀ ਸੇਵਾ ਵੀ ਤੁਸੀਂ ਨਿਭਾਉਣੀ ਹੈ, ਕੋਈ ਭਾਂਡੇ ਲੈਣ ਆ ਗਿਆ ਉਹ ਵੀ ਤੁਸੀਂ ਸੇਵਾ ਨਿਭਾਉਣੀ ਹੈ ਜੀ, ਕੋਈ ਚੌਂਕੀਦਾਰਾ ਵੀ ਤੁਸੀਂ ਕਰਨਾ ਜੀ।
ਹੂੰ। ਚੌਂਕੀਦਾਰਾ ਵੀ ਤੁਸੀਂ ਕਰਨਾ। ਹਾਂ।
ਇੱਕ ਵਾਰ ਮੇਰੇ ਆਪਣੇ ਜੀਵਨ ਦੀ ਗੱਲ ਹੈ ਕਿ ਮੇਰਾ ਬੇਟਾ ਰਾਤ ਨੂੰ ਬਿਮਾਰ ਹੋ ਗਿਆ, ਉਹਦੇ ਸਾਹ ਰੁਕਣ ਲੱਗ ਗਿਆ, ਤੇ ਮੇਰੀ ਵਾਈਫ ਮੈਨੂੰ ਕਾਲ ਕਰਨ ਦੇ ਲਈ ਵੀ ਡਰਦੀ ਪਈ ਆ ਵੀ ਜੇ ਮੈਂ ਹੁਣ ਉਹਨਾਂ ਨੂੰ ਕਾਲ ਕਰ ਦਿੱਤੀ ਤੇ ਇਹ ਨਾ ਹੋਵੇ ਉਹਨਾਂ ਦਾ ਉੱਧਰੋਂ ਨਿਤਨੇਮ ਦਾ ਟਾਈਮ ਹੈ, ਮੈਂ ਇਸ ਟਾਈਮ ਕਾਲ ਕਰਦੀ ਹਾਂ ਤੇ ਕਿਤੇ ਗੁਰਦੁਆਰਾ ਸਾਹਿਬ ਦੇ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਇਹ ਨਾ ਕਹਿ ਦੇਵੇ ਵੀ ਭਾਈ ਤੁਸੀਂ ਰਾਤ ਨੂੰ ਗੁਰਦੁਆਰਾ ਸਾਹਿਬ ਸੁੰਨਾ ਛੱਡ ਕੇ ਗਏ ਆ ਤੇ ਇਸ ਕਰਕੇ ਤੁਸੀਂ ਛੁੱਟੀ ਕਰੋ ਜੀ।
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ। ਹੂੰ। ਹੂੰ।
ਵੀ ਇਸ ਤਰ੍ਹਾਂ ਦੇ ਕਈ ਵਾਰੀ ਹਾਲਾਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਗ੍ਰੰਥੀ ਸਿੰਘ ਨੂੰ ਜੀ।
ਇੱਕ ਭਾਈ ਸਾਹਿਬ ਇਹ ਦੇਖਣਾ ਥੋੜ੍ਹਾ ਜਿਹਾ ਵੀ ਪ੍ਰਬੰਧਕ ਕਮੇਟੀਆਂ ਦੇ ਵਿੱਚ ਕਮੇਟੀਆਂ ਬਣ ਜਾਂਦੀਆਂ, 10-10 ਮੈਂਬਰ, 11-11, 15-15 ਮੈਂਬਰ, ਹੈ ਨਾ।
ਹਾਂਜੀ।
ਮੈਂਬਰ ਹਰੇਕ ਬਣਨਾ ਚਾਹੁੰਦਾ, ਅਹੁਦੇਦਾਰ ਵੀ ਹਰੇਕ ਬਣਨਾ ਚਾਹੁੰਦਾ, ਪਰ ਜਦੋਂ ਕਮੇਟੀ ਬਣ ਜਾਂਦੀ ਆ ਨਾ, ਜਿਹੜੀ ਮੇਨ ਇੱਕ ਜਾਂ ਦੋ ਬੰਦੇ, ਪ੍ਰਧਾਨ ਕਹਿ ਲਓ, ਨਾਲ ਕੋਈ ਇੱਕ ਜਾਂ ਦੋ ਹੋਰ ਕਹਿ ਲਓ, ਉਦੋਂ ਇਲਾਵਾ ਜਿੰਨੀ ਕਮੇਟੀ ਆ ਉਹ ਪਹਿਲੀ ਗੱਲ ਤਾਂ ਗੁਰਦੁਆਰੇ ਨਹੀਂ ਜਾਂਦੀ,
ਹਾਂਜੀ। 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 ਹਾਂਜੀ।
ਜ਼ਿੰਮੇਵਾਰੀ ਤਾਂ ਸਾਂਭਣੀ ਦੂਰ ਦੀ ਗੱਲ ਹੈ ਨਾ।
ਹਾਂਜੀ, ਅਸਲ ਦੇ ਵਿੱਚ ਸਾਡੇ
ਦੋ ਤਿੰਨ ਬੰਦੇ, ਦੋ ਤਿੰਨ ਜਿਹੜੇ ਆ ਨਾ ਪ੍ਰਬੰਧਕ ਹੀ ਜਿਹੜੀ ਕਮੇਟੀ ਚਲਾਉਂਦੇ ਆ, ਉਹ ਫਿਰ ਜਿਹੜਾ ਇਸ ਕਰਕੇ ਜਿਹੜੀਆਂ ਕੰਮ ਜਿਹੜਾ ਨਾ, ਕੰਮ ਦਾ ਜਿਹੜਾ ਭਾਰ ਆ ਉਹ ਜਿਹੜੇ ਗ੍ਰੰਥੀ ਸਿੰਘ ਆ ਉਹਨਾਂ 'ਤੇ ਪੈ ਜਾਂਦਾ।
ਹਾਂਜੀ। ਹਾਂਜੀ।
ਜਿਹੜਾ ਵੀ ਕੋਈ ਕੰਮ ਦਾ ਭਾਰ ਆ, ਭਾਂਡਿਆਂ ਦਾ ਕੰਮ ਆ, ਕੋਈ ਹੋਰ ਆ, ਦੇਖਾ ਦਿਖਾਈ ਦਾ ਕੰਮ ਆ, ਅਤੇ ਘਰਾਂ ਦੇ ਵਿੱਚ ਵੀ ਫਿਰ ਆਪਣਾ ਪਾਠ ਚੱਲਦੇ ਆ, ਉਹ ਵੀ ਰੁਝੇਵਾਂ ਹੁੰਦਾ।
ਹਾਂਜੀ। ਹਾਂ, ਗ੍ਰੰਥੀ ਗ੍ਰੰਥੀ ਸਿੰਘ ਨੂੰ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ, ਸਾਰੀਆਂ ਮੁਸ਼ਕਿਲ, ਬਿਲਕੁਲ ਜੀ।
ਕਈ ਵਾਰੀ ਗ੍ਰੰਥੀ ਸਿੰਘ ਪਾਠ ਕਰਨ ਗਿਆ ਹੋਇਆ ਏ, ਪਾਠ ਕਰਨ ਗਏ ਨੂੰ ਕਾਲ ਆ ਗਈ ਜੀ, ਬਾਬਾ ਜੀ ਸਾਡੇ ਇਸ ਤਰ੍ਹਾਂ ਕਰਕੇ ਡੈਥ ਹੋ ਗਈ ਜਾਂ ਸਾਡੇ ਆਹ ਐਮਰਜੈਂਸੀ ਬਣ ਗਈ ਹੈ, ਅਸੀਂ ਜੀ ਭਾਂਡੇ ਲੈਣ ਆਏ ਹਾਂ, ਸਾਨੂੰ ਭਾਂਡੇ ਦੇ ਕੇ ਜਾਓ।
ਹਾਂਜੀ। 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 ਭਾਂਡੇ ਲੈਣ,
ਗ੍ਰੰਥੀ ਸਿੰਘ ਪਾਠ ਕਰਨ ਗਿਆ ਹੋਇਆ ਏ, ਉਹਨੂੰ ਕਾਲ ਆ ਗਈ, ਉਹ ਬਰਤਨ ਦੇਣ ਆ ਗਿਆ ਜਾਂ ਬਿਸਤਰੇ ਦੇਣ ਆ ਗਿਆ, ਪਰ ਉਹਦਾ ਜਿਹੜਾ ਪਾਠ ਹੈ ਉਹ ਉੱਥੇ ਹੀ ਰਹਿ ਗਿਆ।
ਹਾਂ। ਹਾਂ। ਹੂੰ। ਹੂੰ।
ਇਸ ਕਰਕੇ ਗ੍ਰੰਥੀ ਸਿੰਘ ਨੂੰ ਕੋਈ ਬਹੁਤਾ ਉਹਦਾ ਮਹੀਨਾਵਾਰੀ ਜੋ ਭੱਤਾ ਹੈਗਾ ਏ, ਉਹਨੂੰ ਉਹਦੀ ਬਣਦੀ ਤਨਖਾਹ ਵੀ ਪ੍ਰੋਪਰ ਨਹੀਂ ਦਿੱਤੀ ਜਾਂਦੀ।
ਹੂੰ। ਹਾਂ, ਹਾਂਜੀ।
ਬਹੁਤੇ ਗੁਰੂ ਘਰਾਂ ਦੇ ਵਿੱਚ ਕੀ ਹੈ, ਗ੍ਰੰਥੀ ਸਿੰਘ ਨੂੰ 5 ਜਾਂ 6,000 ਰੁਪਇਆ ਤਨਖਾਹ ਦਿੱਤੀ ਜਾਂਦੀ ਹੈ, ਬਹੁਤ ਜਿਹੜੀ ਬਹੁਤ ਥੋੜ੍ਹੀ ਹੈ।
ਬਹੁਤ ਥੋੜ੍ਹਾ ਜੀ। ਪ੍ਰਬੰਧਕ ਪਤਾ ਕੀ ਗੱਲ ਲੈਂਦੇ ਆ, ਅਸੀਂ ਜੀ ਰਿਹਾਇਸ਼ ਦੇਤੀ, ਅਸੀਂ ਜੀ ਖਾਣਾ ਦੇਤਾ, ਪਰ ਖਾਣਾ ਕਿਹੜਾ ਹੁੰਦਾ ਵੀ ਜਿਹੜਾ ਘਰਾਂ ਚੋਂ ਆਉਂਦਾ ਹੈ ਨਾ।
ਹਾਂਜੀ। ਹਾਂਜੀ। ਹਾਂ, ਵੀ ਉਹ ਘਰਾਂ ਦੇ ਵਿੱਚੋਂ ਜਾਂ ਆਮ ਕਰਕੇ ਕੀ ਕੀਤਾ ਜਾਂਦਾ ਹੈ।
ਠੀਕ ਆ। ਅਤੇ ਉਹ ਇਹ ਕਹਿ ਲੈਂਦੇ ਵੀ ਗ੍ਰੰਥੀ ਸਿੰਘ ਜਿਹੜੇ ਦੁੱਧ ਆਉਂਦਾ ਉਹ ਪੀ ਲੈਂਦੇ ਆ, ਜਿਹੜਾ ਕੋਈ ਖਾਣ ਆਉਂਦਾ, ਕੋਈ ਰਾਸ਼ਨ ਪਾਣੀ ਉਹ ਵਰਤ ਲੈਂਦੇ ਆ, ਇਹਨਾਂ ਨੂੰ ਬਸ 5000 ਬਹੁਤ ਆ।
ਹਾਂਜੀ, ਪਰ ਦੇਖੋ ਗ੍ਰੰਥੀ ਸਿੰਘ ਨੂੰ ਇਹ ਵੀ ਚਾਹੀਦਾ ਨਾ ਵੀ ਜੇ ਹੁਣ ਅਸੀਂ ਉਹਨੂੰ ਮਾਇਆ ਹੀ ਅਸੀਂ ਇੰਨੀ ਨੂੰ ਦੇਈਏ ਕਿ ਉਹਦਾ ਜਿਹੜਾ ਜਿਸ ਤਰ੍ਹਾਂ ਇੱਕ ਆਪਾਂ ਆਮ ਕਰਕੇ ਦੇਖ ਲਈਏ, ਇੱਕ ਫੈਮਿਲੀ ਦੇ ਲਈ ਘੱਟੋ ਘੱਟ ਉਹਦਾ ਗੁਜ਼ਾਰਾ 20,000 ਤੋਂ 25,000 ਰੁਪਏ ਦੇ ਨਾਲ ਉਹਦਾ ਗੁਜ਼ਾਰਾ ਹੁੰਦਾ ਇੱਕ ਫੈਮਿਲੀ ਦਾ।
ਪਰ ਹਾਂ। ਹਾਂਜੀ। ਹਾਂਜੀ। ਹਾਂ। ਹਾਂਜੀ ਹਾਂਜੀ।
ਜੇ ਅਸੀਂ ਗ੍ਰੰਥੀ ਸਿੰਘ ਦੀ ਤਨਖਾਹ ਹੀ ਅਸੀਂ 20-25 ਹਜ਼ਾਰ ਰੁਪਇਆ ਦੇਈਏ, ਅਸਲ ਦੇ ਵਿੱਚ ਕੀ ਸੀ, ਗ੍ਰੰਥੀ ਸਿੰਘ ਸਾਡੀ ਕੌਮ ਦੇ ਗੁਰੂ ਕੇ ਵਜ਼ੀਰ।
ਦਈਏ ਜੀ, ਦਈਏ।
ਜਿਸ ਤਰ੍ਹਾਂ ਦੇਖੋ ਬਾਬਾ ਬੁੱਢਾ ਸਾਹਿਬ ਜੀ ਹੋਏ ਹੈ, ਹਨਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਕਿਵੇਂ ਉਹਨਾਂ ਨੇ ਆਪਣੀ ਗੱਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਰੱਖੀਆਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਭਾਵਿਤ ਹੁੰਦੇ ਆ ਉਹਨਾਂ ਦੀਆਂ ਗੱਲਾਂ ਤੋਂ, ਤੇ ਉਹਨਾਂ ਨੇ ਬੂੜੇ ਨਾਮ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ ਕਿ ਬੱਚਾ, ਤੁਹਾਡੀਆਂ ਜਿਹੜੀਆਂ ਗੱਲਾਂ ਨਾ, ਤੁਹਾਡੀਆਂ ਗੱਲਾਂ ਬੱਚਿਆਂ ਵਾਲੀਆਂ ਨਹੀਂ, ਤੁਹਾਡੀਆਂ ਗੱਲਾਂ ਬਜ਼ੁਰਗਾਂ ਵਾਲੀਆਂ, ਤੁਹਾਡੀਆਂ ਗੱਲਾਂ ਬੁੱਢਿਆਂ ਵਾਲੀਆਂ ਏ।
ਗੁਰੂ ਦੇਵ ਜੀ, ਬੁੱਢਾ ਸਾਹਿਬ ਜੀ ਹੋਏ। ਹਾਂਜੀ। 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 ਬਿਲਕੁਲ। ਬਿਲਕੁਲ ਜੀ।
ਉਸ ਦਿਨ ਤੋਂ ਬਾਬਾ ਬੁੱਢਾ ਸਾਹਿਬ ਜੀ ਸਤਿਕਾਰਯੋਗ ਨੇ।
ਹਾਂਜੀ।
ਉਹਨਾਂ ਨੇ ਉਸੇ ਦਿਨ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੰਗੀ ਬਣ ਜਾਂਦੇ ਹੈ, ਹਨਾ ਜੀ।
ਸੰਗੀ ਬਣ ਜਾਂਦੇ।
ਤੇ ਛੇ ਪਾਤਸ਼ਾਹੀਆਂ ਤੱਕ ਬਾਬਾ ਬੁੱਢਾ ਸਾਹਿਬ ਜੀ ਨੇ ਉਹ ਸੇਵਾ ਨਿਭਾਈ, ਸੇਵਾ ਨਿਭਾਉਂਦੇ ਹੈ।
ਬਿਲਕੁਲ ਜੀ। ਸੇਵਾ ਕਰਦੇ, ਹਾਂਜੀ। ਬਿਲਕੁਲ ਜੀ।
ਤੇ ਜਿਸ ਟਾਈਮ ਤੇ ਅਲੱਗ-ਅਲੱਗ ਗੁਰੂ ਸਾਹਿਬ ਜੀ ਹੈ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਅੱਗੇ ਗੁਰੂ ਅੰਗਦ ਪਾਤਸ਼ਾਹ ਜੀ, ਗੁਰੂ ਅੰਗਦ ਪਾਤਸ਼ਾਹ ਅਮਰਦਾਸ ਪਾਤਸ਼ਾਹ ਜੀ, ਅਮਰਦਾਸ ਪਾਤਸ਼ਾਹ ਜੀ ਤੋਂ ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਗੁਰੂ ਅਰਜਨ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੱਕ ਉਹ ਸੇਵਾ ਨਿਭਾਉਂਦੇ ਹੈ।
ਅਮਰਦਾਸ ਪਾਤਸ਼ਾਹ। ਹਾਂਜੀ ਹਾਂਜੀ। ਹਰਗੋਬਿੰਦ ਪਾਤਸ਼ਾਹ ਜੀ ਤੱਕ। ਬਿਲਕੁਲ ਜੀ, ਬਿਲਕੁਲ।
ਤੇ ਜਿਸ ਵੇਲੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਦੇ ਪਾਸੋਂ ਰਾਮਦਾਸ ਸਰੋਵਰ ਦੇ ਕੰਢੇ ਤੇ 1601 ਦੇ ਵਿੱਚ ਆਦਿ ਬੀੜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਲਿਖਵਾਉਣੀ ਆਰੰਭ ਕੀਤੀ ਹੈ।
ਹਾਂਜੀ। ਜੀ। ਹਾਂਜੀ। ਜੀ। ਬਿਲਕੁਲ ਬਿਲਕੁਲ, ਆਰੰਭ ਕੀਤੀ।
ਤੇ ਉਸ ਟਾਈਮ ਤੇ ਵੀ ਬਾਬਾ ਬੁੱਢਾ ਸਾਹਿਬ ਜੀ ਸੇਵਾ ਨਿਭਾਉਂਦੇ ਰਹੇ ਹੈ, ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਆ।
ਨਿਭਾਉਂਦੇ ਰਹੇ। ਬਿਲਕੁਲ ਬਿਲਕੁਲ ਜੀ।
ਤੇ ਜਿਸ ਟਾਈਮ ਤੇ ਪਹਿਲਾ ਪ੍ਰਕਾਸ਼ 1604 ਈਸਵੀ ਦੇ ਵਿੱਚ ਪਹਿਲਾ ਪ੍ਰਕਾਸ਼ ਹੁੰਦਾ ਏ, ਤੇ ਉਸ ਟਾਈਮ ਤੇ ਪਹਿਲੇ ਗ੍ਰੰਥੀ ਸਿੰਘ ਬਾਬਾ ਬੁੱਢਾ ਸਾਹਿਬ ਜੀ ਨੂੰ ਨਿਯੁਕਤ ਕੀਤਾ ਜਾਂਦਾ ਹੈ।
ਉਹ ਪਹਿਲੇ ਗ੍ਰੰਥ ਬੁੱਢਾ ਸੀ। ਨਿਯੁਕਤ ਕੀਤਾ ਜੀ।
ਤੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਹੈ, ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੋ ਆਵਾਜ਼ਾਂ ਸੁਣੇ ਸਭ ਪੰਥ।
ਹਾਂ।
ਵੀ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਇਹ ਗ੍ਰੰਥ ਨੂੰ ਖੋਲੋ ਤੇ ਗ੍ਰੰਥ ਨੂੰ ਖੋਲ ਕੇ ਤੁਸੀਂ ਜੋ ਆਵਾਜ਼ ਆਈ ਹੈ, ਜਿਹਨੂੰ ਧੁਰ ਕੀ ਬਾਣੀ ਕਿਹਾ ਜਾਂਦਾ, ਉਹ ਆਵਾਜ਼ ਜਿਹੜੀ ਆਈ ਹੈ ਤੇ ਉਹ ਆਵਾਜ਼ ਸੰਗਤ ਨੂੰ ਸੁਣਾਓ।
ਸਭ ਪੰਥ। ਹਾਂਜੀ। ਹੂੰ। ਹਾਂਜੀ। ਹੂੰ। ਸੰਗਤ ਨੂੰ।
ਤੇ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM।
ਹੂੰ। ਆਇਆ ਰਾਮ।
ਤੇ ਉਹ ਪ੍ਰਮਾਤਮਾ ਫਿਰ ਆਪ ਹੀ ਸਾਰੇ ਕਾਰਜ ਕਰਦਾ।
ਸਰਕਾਰ ਜੀ।
ਗੁਰੂ ਸਾਹਿਬ ਜੀ ਕਿੰਨਾ ਸਤਿਕਾਰ ਕਰਦੇ ਆ ਬਾਬਾ ਬੁੱਢਾ ਸਾਹਿਬ ਜੀ ਦਾ। ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਨੂੰ ਪਾਲਕੀ ਸਾਹਿਬ ਦੇ ਵਿੱਚ ਲੈ ਕੇ ਆ ਰਹੇ ਹੈ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣਾ ਮੋਢਾ ਦੇਣ ਲੱਗਦੇ ਹੈ।
ਜੀ। ਜੀ।
ਤੇ ਬਾਬਾ ਬੁੱਢਾ ਸਾਹਿਬ ਜੀ ਵੀ, ਉਹਨਾਂ ਨੂੰ ਵੀ ਗਿਆਨ ਹੈ।
ਹਾਂਜੀ।
ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਪਤਾ ਲੱਗ ਜਾਂਦਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੋਢਾ ਲਾਉਣ ਲੱਗੇ ਆ, ਤੇ ਕਹਿੰਦੇ ਸਤਿਗੁਰੂ ਜੀ, ਉਹ ਛਾਲ ਮਾਰ ਜਾਂਦੇ, ਕਹਿੰਦੇ ਜੀ ਨਹੀਂ, ਮੈਂ ਇਸ ਤਰ੍ਹਾਂ ਨਹੀਂ, ਤੁਹਾਡੇ ਉੱਪਰ ਨਹੀਂ ਅਸੀਂ ਇਸ ਤਰ੍ਹਾਂ।
ਹਾਂਜੀ ਹਾਂਜੀ। ਹਾਂਜੀ।
ਪਰ ਸਤਿਕਾਰ ਦੇਖੋ ਗੁਰੂ ਘਰ ਦੇ ਵਿੱਚ ਇੱਕ ਵਜ਼ੀਰ ਦਾ ਕਿੰਨਾ ਹੈ।
ਸਤਿਕਾਰ। ਹਾਂ। ਕਿੰਨਾ ਸਤਿਕਾਰ।
ਤੇ ਬਾਬਾ ਬੁੱਢਾ ਸਾਹਿਬ ਜੀ ਨੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਿਹਾ, ਸਤਿਗੁਰੂ ਜੀ, ਜਦੋਂ ਮੇਰੇ ਆਖਰੀ ਸਵਾਸ ਹੋਣ ਤੇ ਮੈਂ ਇਹ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਸਾਹਮਣੇ ਹੋਵੋ ਤੇ ਮੇਰੇ ਅੰਗੀਠੇ ਨੂੰ ਤੁਸੀਂ ਆਪ ਜਿਹੜਾ ਏ ਉਹ ਅਗਨ ਭੇਟ ਕਰੋ।
ਹਾਂਜੀ। ਹੂੰ। ਵੀ ਬਿਲਕੁਲ।
ਤੇ ਇੰਨਾ ਸਤਿਕਾਰ ਗੁਰੂ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਕਰਦੇ ਹੈ।
ਬਿਲਕੁਲ ਜੀ।
ਤੇ ਕਿਸੇ ਹੱਦ ਤੱਕ ਮੈਂ ਇਹ ਵੀ ਗੱਲ ਮੰਨਦਾ ਹਾਂ ਕਿ ਅੱਜ ਸਾਡੇ ਕੁਛ ਗ੍ਰੰਥੀ ਸਿੰਘ ਵੀ ਇਹਦੇ ਵਿੱਚ ਜੋ ਥੋੜ੍ਹੀ ਜਿਹੀ ਹੀਨਤਾ ਆ ਰਹੀ ਹੈ, ਉਹਨਾਂ ਦਾ ਵੀ ਕੁਛ ਦੋਸ਼ ਹੈ।
ਹਾਂਜੀ। ਹਾਂਜੀ। ਹੈਗਾ ਜੀ।
ਕਿਉਂਕਿ ਜੇ ਇੱਕ ਗ੍ਰੰਥੀ ਸਿੰਘ ਅੱਜ ਡਿਊਟੀ ਨਿਭਾ ਰਿਹਾ ਏ, ਮੰਨ ਲਓ ਕੋਈ ਵੀ ਕਾਰਨ ਬਣਿਆ,
ਹਾਂਜੀ ਹਾਂਜੀ। ਹਾਂਜੀ।
ਕਮੇਟੀ ਜਿਹੜੀ ਹੈ ਉਸ ਗ੍ਰੰਥੀ ਸਿੰਘ ਨੂੰ ਅੱਜ 10,000 ਰੁਪਇਆ ਤਨਖਾਹ ਦੇ ਰਹੀ ਹੈ, ਹਨਾ ਜੀ।
ਬਿਲਕੁਲ ਜੀ। ਬਿਲਕੁਲ।
ਤੇ ਅੱਗੇ ਉਹ ਗ੍ਰੰਥੀ ਸਿੰਘ ਦੀ ਹਾਲੇ ਛੁੱਟੀ ਨਹੀਂ ਹੋਈ ਤੇ ਅਗਲਾ ਗ੍ਰੰਥੀ ਸਿੰਘ ਕਹਿੰਦਾ ਹੈ ਕਿ ਮੈਂ 8,000 ਤੇ ਮੈਂ ਆਉਣ ਨੂੰ ਤਿਆਰ ਹੈ, ਹਨਾ ਜੀ।
ਹੂੰ। ਹਾਂਜੀ। ਮੈਂ 8000 ਤੇ ਆਉਣ ਨੂੰ ਤਿਆਰ, ਉਹ ਗਲਤ ਹੈ।
ਉਹ ਫਿਰ ਗਲਤ ਹੋ ਜਾਂਦਾ ਹੈ।
ਉਹ ਗਲਤ।
ਆਪਾਂ ਇਸ ਕਰਕੇ ਸਾਰੇ ਗ੍ਰੰਥੀ ਸਿੰਘ ਵੀ ਆਪਾਂ ਨਹੀਂ ਕਹਿ ਸਕਦੇ ਗਲਤ ਹੈ।
ਹਾਂਜੀ।
ਜਿਹੜੇ ਤੇ ਸਹੀ ਗ੍ਰੰਥੀ ਸਿੰਘ ਹੈ, ਉਹਨਾਂ ਦਾ ਤਾਂ ਜੀ ਤੌਲੀਆ ਕਛਹਿਰਾ ਮੋਢੇ ਤੇ ਹੀ ਹੁੰਦਾ ਏ, ਵੀ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਜੋ ਗੱਲ ਕਹਿਣੀ ਬੇਬਾਕ ਹੋ ਕੇ ਕਹਿਣੀ ਹੈ, ਜੋ ਗੱਲ ਕਰਨੀ ਹੈ ਗੁਰੂ ਸਾਹਿਬ ਦੀ ਕਰਨੀ ਹੈ, ਉਹਦੀ ਸਿਫਤ ਸਲਾਹ ਕਰਨੀ ਹੈ, ਤੇ ਇਸ ਕਰਕੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਦੋਂ ਸਾਡੀ ਛੁੱਟੀ ਕਰ ਦੇਣ।
ਹਾਂ। ਹਾਂਜੀ ਹਾਂਜੀ। ਗੁਰੂ ਸਾਹਿਬ ਦੀ ਕਰਨੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹ ਇਹ ਨਹੀਂ ਲੱਗ ਰਿਹਾ ਵੀ ਕਿਤੇ ਨਾ ਕਿਤੇ ਆਪਣੇ ਇਸ ਜਿਹੜੀ ਗ੍ਰੰਥੀ ਸਿੰਘਾਂ ਦਾ ਮਾਨ ਸਨਮਾਨ ਦੀ ਗੱਲ ਜਿੱਥੇ ਆਪਾਂ ਕਰਦੇ ਹਾਂ, ਮੁਸ਼ਕਲਾਂ ਦੀ ਗੱਲ ਕਰਦੇ ਹਾਂ, ਇਹ ਕੌਮ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਕੋਈ ਵਿਧਾਨ ਜਿਹੜਾ ਨਹੀਂ ਬਣ ਸਕਿਆ, ਉਹਦੀ ਘਾਟ।
ਤੇ ਹਾਂਜੀ। ਹਾਂਜੀ। ਹਾਂ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਅੱਜ ਤੱਕ ਸ਼੍ਰੋਮਣੀ ਕਮੇਟੀ, ਹਾਂ ਉਹ ਹੈ ਕੁਛ ਕੁ ਵਿੱਦਿਅਕ ਅਦਾਰੇ ਸ਼੍ਰੋਮਣੀ ਕਮੇਟੀ ਨੇ ਵੀ ਜਿਹੜਾ ਏ ਉਹ ਦਿੱਤੇ ਹੋਏ ਹੈ।
111 ਵਿੱਦਿਅਕ ਅਦਾਰੇ ਸ਼੍ਰੋਮਣੀ ਕਮੇਟੀ ਦੇ ਅੰਡਰ ਚੱਲਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
12 ਅਰਬ ਦਾ ਬਜਟ, 12 ਅਰਬ ਤੋਂ ਉੱਪਰ।
ਹਾਂਜੀ। ਹਾਂਜੀ। ਉਹਦੇ ਵਿੱਚ ਕੀ ਹੈ ਕਿ ਸਾਡੇ ਇਉਂ ਕਹਿ ਲਓ ਕਿ ਜਿਹੜੇ ਲੋਕਲ ਮੈਂਬਰ ਸਾਹਿਬਾਨ ਨੇ, ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹ ਸਾਡੇ ਤੱਕ ਇਹ ਗੱਲ ਲੈ ਕੇ ਨਹੀਂ ਆ ਸਕੇ।
ਹਾਂਜੀ। ਹਾਂਜੀ।
ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਅੱਜ ਗ੍ਰੰਥੀ ਸਿੰਘ ਦੀ ਇਹ ਨੌਬਤ ਆ ਗਈ ਹੈ ਕਿ ਗ੍ਰੰਥੀ ਸਿੰਘ ਇਹ ਕਹਿਣ ਦੇ ਲਈ ਅੱਜ ਮਜਬੂਰ ਹੈ ਕਿ ਮੈਂ ਆਪਣੀ ਡਿਊਟੀ ਤੱਕ ਤਾਂ ਮੈਂ ਕਰ ਰਿਹਾ ਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੇ ਬੱਚਿਆਂ ਨੂੰ ਇਸ ਪਾਸੇ ਵੱਲ ਨਹੀਂ ਲੈ ਕੇ ਜਾਵਾਂਗਾ।
ਹਾਂ। ਹਾਂ।
ਹਾਂ ਠੀਕ ਹੈ, ਮੇਰੇ ਬੱਚੇ ਕੀਰਤਨ ਵੀ ਸਿੱਖਣਗੇ, ਮੇਰੇ ਬੱਚੇ ਗੁਰਬਾਣੀ ਨਾਲ ਵੀ ਜੁੜਨਗੇ, ਉਹਨਾਂ ਨੂੰ ਸਾਰਾ ਕੁਝ ਕਰਵਾਵਾਂਗਾ, ਪਰ ਪ੍ਰੋਫੈਸ਼ਨ ਜਿਹੜਾ ਮੈਂ ਬੱਚਿਆਂ ਨੂੰ ਇਹ ਨਹੀਂ ਦੇਵਾਂਗਾ।
ਹੂੰ। ਰੁਜ਼ਗਾਰ ਦੀ ਗੱਲ ਆ, ਉੱਥੇ ਲੱਗਦਾ ਵੀ ਉਹਨਾਂ ਨੂੰ ਵੀ ਇਹਦਾ
ਹਾਂ ਮੈਂ ਹਾਂਜੀ।
ਪਰਿਵਾਰ ਹੀ ਨਹੀਂ ਜੇ ਚੱਲੂ ਤੇ ਫਿਰ ਉੱਥੇ ਸੋਚਣ ਲਈ ਸਮੱਸਿਆ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ, ਉੱਥੇ ਮਜਬੂਰ ਹੋਣਾ ਪਏਗਾ।
ਤੇ ਇਹ ਫਿਰ ਇਹ ਕੋਈ ਇਹਦਾ ਅਕਾਲ ਤਖਤ ਸਾਹਿਬ ਤੋਂ ਤੁਸੀਂ ਕੀ ਸਮਝਦੇ ਹੋ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂ ਮੈਂ ਆਪਾਂ ਆਪਾਂ ਇਹ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਕੁਝ ਐਸਾ ਵਿਧੀ ਵਿਧਾਨ ਬਣਨਾ ਚਾਹੀਦਾ ਗ੍ਰੰਥੀ ਸਿੰਘਾਂ ਦੀ ਬਾਬਤ ਕਿ ਸਾਨੂੰ ਜਿਹੜਾ ਇਹ ਇੱਥੇ ਗ੍ਰੰਥੀ ਸਿੰਘ ਦੀ ਜਿਵੇਂ ਚਲੋ ਆਪਾਂ ਉਸ ਚੀਜ਼ ਦੀ ਕੋਈ ਬਹੁਤੀ ਸਲੋਤਾ ਨਹੀਂ ਕਰਦੇ ਕਿ ਅੱਜ ਜਿਵੇਂ ਕੇਜਰੀਵਾਲ ਦੇ ਵੱਲੋਂ ਇਹ ਕਿਹਾ ਗਿਆ ਏ ਕਿ ਮੈਂ ਗ੍ਰੰਥੀ ਸਿੰਘ ਪੁਜਾਰੀ ਸਿੰਘਾਂ ਦੇ ਲਈ ਇੱਕ 18,000 ਰੁਪਇਆ ਜੋ ਸੇਵਾ ਦੇ ਤੌਰ ਤੇ ਹੈਗੀ ਆ ਅਸੀਂ ਉਹ ਦੇਵਾਂਗੇ, ਹਨਾ।
ਹਾਂਜੀ। ਹਾਂਜੀ। ਜੀ। 18,000 ਰੁਪਈਏ। ਹਾਂ। ਹਾਂਜੀ। ਹਾਂਜੀ। ਹੂੰ।
ਪਰ ਗੱਲ ਕੀ ਹੈ, ਉਹਨੂੰ ਇਹ ਗੱਲ ਕਹਿਣ ਦਾ ਮੌਕਾ ਕਦੋਂ ਕਿਉਂ ਮਿਲਿਆ?
ਹਾਂਜੀ।
ਉਹਨੂੰ ਮੌਕਾ ਮਿਲਿਆ ਤੇ ਤਾਂ ਹੀ ਉਹਨੇ ਇਹ ਗੱਲ ਕਹੀ ਨਾ।
ਹੂੰ।
ਉਹਨਾਂ ਨੇ ਇਹ ਚੀਜ਼ ਨੂੰ ਦੇਖਿਆ, ਹੋ ਸਕਦਾ ਚਾਹੇ ਹੋ ਸਕਦਾ ਚਾਹੇ ਉਹਨਾਂ ਦਾ ਕੋਈ ਪਬਲਿਸਿਟੀ ਸਟੰਟ ਹੋਵੇ ਇਹ, ਪਰ ਜੇ ਅਸੀਂ ਉਹਨਾਂ ਨੂੰ ਮੌਕਾ ਦਿੱਤਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਨਾ।
ਉਹਨਾਂ ਵਿਰੋਧ ਵੀ ਹੋਇਆ। ਹਾਂਜੀ। ਭਾਈ ਸਾਹਿਬ ਜਿਹੜੇ ਵਿਰੋਧ ਕਰਦੇ ਸੀ, ਮਸਲਾ ਇਹ ਹੈ ਵੀ ਵਿਰੋਧ ਕਿਹਨੇ ਕੀਤਾ?
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ, ਸ਼੍ਰੋਮਣੀ ਕਮੇਟੀ ਨੇ, ਵੀ ਜੇ ਫਿਰ ਤੁਸੀਂ ਦਿਓ ਮਾਨ ਭੱਤਾ ਜਿਹੜਾ, ਜੇ ਤੁਹਾਨੂੰ ਇਹ ਗੱਲ ਨੂੰ ਲੱਗਦਾ ਵੀ ਕੋਈ ਦਖਲਅੰਦਾਜ਼ੀ ਆ, ਤੁਸੀਂ ਮਾਨ ਭੱਤਾ ਦਿਓ।
ਹਾਂਜੀ। ਹਾਂਜੀ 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 ਹਾਂਜੀ। ਹਾਂਜੀ।
ਜਿਹੜੇ ਸ਼੍ਰੋਮਣੀ ਕਮੇਟੀ 'ਚ ਡਿਊਟੀ ਕਰਦੇ ਨੇ ਸਿੰਘ, ਉਹ ਤਾਂ ਚਲੋ ਠੀਕ ਆ।
ਹਾਂਜੀ।
ਉਹਨਾਂ ਨੂੰ ਆਪਦਾ ਮਾਣ ਭੱਤਾ ਵੀ ਮਿਲਦਾ, ਉਹਨਾਂ ਨੂੰ ਅਗਾਂਹ ਰਿਟਾਇਰਮੈਂਟ 'ਤੇ ਭੱਤੇ ਹੋਰ ਵੀ ਮਿਲਦੇ ਆ।
ਹਾਂਜੀ।
ਠੀਕ ਆ ਨਾ ਜੀ। ਪਰ ਜਿਹੜੇ ਲੋਕਲ ਗੁਰਦੁਆਰਾ ਕਮੇਟੀਆਂ 'ਚ ਜਿਹੜੇ ਗ੍ਰੰਥੀ ਸਿੰਘ ਕੰਮ ਕਰਦੇ ਆ, ਉਹਨਾਂ ਨੂੰ ਤਾਂ ਤਨਖਾਹ ਤੋਂ ਇਲਾਵਾ ਕੋਈ ਮਿਲਦਾ ਨਹੀਂ ਨਾ। ਉਸ ਚੀਜ਼ ਦੇ ਤਾਂ ਕੋਈ ਵਿਧੀ ਵਿਧਾਨ ਬਣੇ ਨਾ।
ਹਾਂਜੀ ਹਾਂਜੀ। ਹਾਂ, ਵਿਧੀ ਵਿਧਾਨ ਜ਼ਰੂਰੀ ਹੈ।
ਹਾਂਜੀ।
ਦੇਖੋ, ਅੱਜ ਅਸੀਂ ਇਹ ਰੌਲਾ ਪਾਉਂਦੇ ਆ ਕਿ ਸਾਡੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਧਰਮ ਕਨਵਰਟ ਹੋ ਰਿਹਾ।
ਹਾਂ।
ਆਪਾਂ ਕਹਿੰਦੇ ਸਾਡੇ ਬੱਚੇ ਧਰਮ ਕਨਵਰਟ ਕਰ ਰਹੇ ਆ, ਉਹ ਹੋਰ ਧਰਮਾਂ ਦੇ ਵੱਲ ਜਾ ਰਹੇ ਆ।
ਹਾਂਜੀ। ਹੂੰ।
ਉੱਥੇ ਸਾਡੀ ਵੀ ਘਾਟ ਹੈ। ਇੱਕ ਵਾਰ ਮੈਂ ਇੰਗਲੈਂਡ ਦੀ ਧਰਤੀ ਤੇ ਮੈਂ ਪ੍ਰਚਾਰ ਦੇ ਵਾਸਤੇ ਗਿਆ ਤੇ ਉਸ ਟਾਈਮ ਤੇ ਇੱਕ ਸਾਨੂੰ ਵੀਰ ਮਿਲਿਆ, ਈਸਾਈ ਧਰਮ ਦਾ ਹੀ ਸੀ ਉਹ।
ਹੂੰ। ਹੂੰ।
ਉਹ ਕਹਿੰਦਾ ਕਿ ਤੁਸੀਂ ਜੀ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਹੋ ਤੇ ਇਸ ਤਰ੍ਹਾਂ ਕਰੋ, ਤੁਸੀਂ ਸਾਡੇ ਧਰਮ ਦਾ ਵੀ ਪ੍ਰਚਾਰ ਕਰੋ, ਤੁਸੀਂ ਤਾਂ ਪ੍ਰਚਾਰ ਹੀ ਕਰਨਾ ਨਾ, ਉਧਰ ਤੁਹਾਨੂੰ ਕੋਈ ਮਾਇਆ ਪੱਖੋਂ ਵੀ ਤੁਹਾਨੂੰ ਕੋਈ ਬਹੁਤਾ ਵਧੀਆ ਰਿਸਪੌਂਸ ਨਹੀਂ ਮਿਲਦਾ, ਤੇ ਤੁਸੀਂ ਸਾਡੇ ਧਰਮ ਦਾ ਪ੍ਰਚਾਰ ਕਰੋ।
ਹੂੰ। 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 ਹੂੰ।
ਗੱਲ ਤੁਸੀਂ ਆਪਣੇ ਧਰਮ, ਆਪਣੇ ਇਸੇ ਲਿਬਾਸ ਦੇ ਵਿੱਚ ਹੀ ਰਹਿ ਕੇ ਗੱਲ ਤੁਸੀਂ ਥੋੜ੍ਹੀ ਸਾਡੇ ਧਰਮ ਦੀ ਕਰ ਦਿਆ ਕਰੋ।
ਹੂੰ। ਹੂੰ।
ਅਸੀਂ ਤੁਹਾਨੂੰ 1.5 ਲੱਖ ਰੁਪਇਆ ਇੰਡੀਆ ਦੀ ਤਨਖਾਹ ਵੀ ਦੇਵਾਂਗੇ, ਤੁਹਾਨੂੰ ਵਧੀਆ ਕੋਠੀ ਵੀ ਬਣਾ ਕੇ ਦੇਵਾਂਗੇ, ਤੁਹਾਨੂੰ ਵਧੀਆ ਅਸੀਂ ਜਿਹੜੀ ਜਿਹੋ ਜਿਹੀ ਤੁਸੀਂ ਗੱਡੀ ਦੇ ਉੱਤੇ ਹੱਥ ਰੱਖੋਗੇ, ਤੁਹਾਨੂੰ ਉਹ ਅਸੀਂ ਗੱਡੀ ਵੀ ਲੈ ਕੇ ਦੇਵਾਂਗੇ।
ਦੇਖ ਲਓ। ਹਾਂਜੀ। ਭਾਈ ਸਾਹਿਬ, ਆਪਣੇ ਹਾਲਾਤ ਕੀ ਹੈਗਾ ਵੀ ਪ੍ਰਬੰਧਕ ਸਾਰੇ ਨਹੀਂ, ਪਰ ਆਮ ਰੂਟੀਨ ਆ, ਪ੍ਰਬੰਧਕ ਕਹਿਣਗੇ ਯਾਰ ਕੋਈ ਪ੍ਰਚਾਰਕ ਬੁਲਾਉਣਾ ਵੀ ਆਪਣਾ ਗੁਰਪੁਰਬ ਆ, ਕੋਈ ਹੋਰ ਆ ਵੱਡਾ ਸਮਾਗਮ ਆ, ਸਸਤਾ ਜਿਹਾ ਦੇਖੋ ਪ੍ਰਚਾਰਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਪਣਾ ਰੁਝਾਨ ਹੈ ਇਹ ਜਿਹੜਾ ਦੁਖਾਂਤ ਹੈ।
ਹਾਂ, ਆਪਣੇ ਤੇ ਉਸ ਟਾਈਮ ਤੇ ਜਦੋਂ ਮੈਂ ਉਧਰ, ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦੇ ਵੀ ਤੁਸੀਂ ਪ੍ਰਚਾਰ ਸਾਡਾ ਕਰੋ, ਲਿਬਾਸ ਆਪਣੇ ਦੇ ਵਿੱਚ ਹੀ ਰਹੋ।
ਹਾਂਜੀ।
ਮੈਂ ਕਿਹਾ ਠੀਕ ਹੈ, ਮੈਂ ਕਿਹਾ ਚਲੋ ਤੁਸੀਂ ਇਹ ਆਫਰ ਕਰ ਰਹੇ ਹੋ, ਤੁਹਾਡੀ ਆਫਰ ਠੀਕ ਹੈ, ਪਰ ਸਾਡੇ ਸਿੱਖ ਧਰਮ ਦੇ ਵਿੱਚ ਛੋਟੇ ਸਾਹਿਬਜ਼ਾਦੇ ਹੋਏ, ਸਾਡੇ ਬਾਬੇ ਹੋਏ, ਜਿਨ੍ਹਾਂ ਨੇ 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਸੂਬਾ ਸਰਹੰਦ ਵਜੀਦ ਖਾਂ, ਤੁਸੀਂ ਆ ਜੋ ਲਾਲਚ ਦੇ ਰਹੇ ਹੋ ਨਾ, ਇਹ ਤੇ ਬਹੁਤ ਥੋੜੇ ਹੈ, ਉਹਨਾਂ ਨੂੰ ਬੜੇ ਵੱਡੇ ਵੱਡੇ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਉਹ ਲਾਲਚ ਐਕਸੈਪਟ ਨਹੀਂ ਕੀਤੇ, ਤੇ ਅਸੀਂ ਤੁਹਾਡੇ ਇਹ ਲਾਲਚ ਕਿੱਥੋਂ ਐਕਸੈਪਟ ਕਰ ਲਵਾਂਗੇ?
ਹਾਂਜੀ। ਜੀ। ਹਾਂ। ਹਾਂਜੀ। ਬਾਬੇ। ਹਾਂਜੀ। ਛੋਟੇ ਨੇ, ਛੋਟੇ ਆ। ਤੇ ਅਸੀਂ <laughs> ਕਰ ਲਾਂਗੇ।
ਇਸ ਕਰਕੇ ਨਹੀਂ, ਸੰਗਤ ਦਾ ਜੋ ਤਿਲ ਫੁੱਲ ਹੈ, ਜੋ ਦਸਵੰਧ ਰੂਪੀ ਮਾਇਆ ਸੰਗਤ ਦਿੰਦੀ ਹੈ, ਅਸੀਂ ਸਾਡਾ ਉਹਦੇ ਵਿੱਚ ਗੁਜ਼ਾਰਾ ਏ।
ਹਾਂ। ਹਾਂਜੀ। ਹਾਂਜੀ।
ਪਰ ਨਾਲ ਅੱਜ ਦੇ ਸਮੇਂ ਦੇ ਵਿੱਚ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਵੀ ਫਰਜ਼ ਬਣਦਾ ਏ, ਜਾਂ ਇਉਂ ਕਹਿ ਲਓ ਕਿ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਹਲਕਾ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਕਰੋੜਾਂ ਦਾ ਬਜਟ ਹੈ ਸ਼੍ਰੋਮਣੀ ਕਮੇਟੀ ਦੇ ਕੋਲੇ, ਕਰ ਵੀ ਰਹੀ ਹੈ, ਪਰ ਸਾਡੇ ਤੱਕ ਉਹ ਪਹੁੰਚ ਹੀ ਨਹੀਂ ਰਿਹਾ, ਸਾਨੂੰ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੈ।
ਹਾਂਜੀ। ਹਾਂਜੀ। ਹੂੰ। ਜੀ। ਹੂੰ। ਹਾਂਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਹਾਂਜੀ। ਕਰ ਵੀ ਰਹੇ। ਇਹ ਨਹੀਂ ਵੀ ਕਰ ਨਹੀਂ ਰਹੇ, ਕਰੋੜਾਂ ਦਾ ਬਜਟ ਆ।
ਹਾਂਜੀ।
ਅੰਮ੍ਰਿਤਧਾਰੀ ਸਿੰਘਾਂ ਨੂੰ ਆਪਣਾ ਜਿਹੜੇ ਬੱਚਿਆਂ ਨੂੰ ਆਪਣਾ ਮੁਫਤ ਵਿੱਦਿਆ, ਹਾਂਜੀ, ਦਮਦਮਾ ਸਾਹਿਬ ਕਾਲਜ ਆ, ਮੁਫਤ ਵਿੱਦਿਆ ਦਿੱਤੀ ਜਾਂਦੀ ਆ।
ਹਾਂਜੀ। ਹਾਂਜੀ।
ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਆ ਆਪਣੇ ਪਟਿਆਲੇ ਆ, ਉੱਥੇ ਮੁਫਤ ਵਿੱਦਿਆ ਦਿੱਤੀ ਜਾਂਦੀ ਹੈ।
ਜਾਂ ਪਟਿਆਲੇ ਯੂਨੀਵਰਸਿਟੀ ਹੈ ਉੱਥੇ। ਹਾਂਜੀ।
ਪਰ ਇਹਨਾਂ ਚੀਜ਼ਾਂ ਦਾ ਪ੍ਰਚਾਰ ਹੈ ਨਹੀਂ ਜੀ।
ਹਾਂਜੀ, ਇਹ ਗੱਲ ਹੈ, ਪ੍ਰਚਾਰ ਨਹੀਂ ਹੈ।
ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹ ਆਪਣੇ ਹਲਕੇ 'ਚ ਘੱਟੋ ਘੱਟ ਇਹ ਗੱਲ ਤਾਂ ਦੱਸਣ ਨਾ।
ਹਾਂ, ਇਹ ਤੇ ਚਾਹੀਦਾ ਹੈ ਸਾਨੂੰ ਵੀ ਅਸੀਂ ਪ੍ਰਚਾਰ ਕਰੀਏ ਕਿ ਭਾਈ ਸਾਡੇ ਆ ਵਿੱਦਿਅਕ ਅਦਾਰੇ ਹੈ, ਇਹਨਾਂ ਦੇ ਵਿੱਚ ਗ੍ਰੰਥੀ ਸਿੰਘਾਂ ਦਾ, ਗੁਰਸਿੱਖਾਂ ਦਾ ਆ ਰਾਖਵਾਂਕਰਨ ਹੈ।
ਹਾਂਜੀ। ਹਾਂਜੀ। ਹਾਂ। ਹਾਂਜੀ।
ਜਿਸ ਤਰ੍ਹਾਂ ਦੇਖੋ ਕਿ ਅਕਾਲ ਅਕੈਡਮੀ ਹੈ, ਬੜੂ ਸਾਹਿਬ ਅਕਾਲ ਅਕੈਡਮੀ, ਉਹ ਕੋਟਾ ਰੱਖਦੇ ਆ ਗ੍ਰੰਥੀ ਸਿੰਘਾਂ ਦਾ, ਰਾਖਵਾਂ ਰੱਖਦੇ ਆ।
ਜੀ।
ਇੱਕ ਗੁਰੂ ਨਾਨਕ ਅਕੈਡਮੀ ਹੈ, ਐਜੂਕੇਟ ਪੰਜਾਬ ਪ੍ਰੋਜੈਕਟ ਦੇ ਨਾਮ ਤੇ ਉਹ ਚੱਲ ਰਿਹਾ ਏ, ਜਿਹਦੇ ਵਿੱਚ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲੇ, ਉਹਨਾਂ ਨੇ ਅਕੈਡਮੀਆਂ ਕੁਛ ਖੋਲੀਆਂ ਹੋਈਆਂ ਬੱਚਿਆਂ ਦੀਆਂ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਫ੍ਰੀ ਜਿਹੜੀ ਵਿੱਦਿਆ ਏ ਉਹ ਦਿੱਤੀ ਜਾਂਦੀ ਹੈ।
ਉਹ ਰੱਖਦੇ। ਹਾਂਜੀ। ਓਕੇ। ਹੂੰ। ਹੂੰ।
ਉਹਨਾਂ ਯੂਨੀਫਾਰਮ ਤੋਂ ਲੈ ਕੇ ਯੂਨੀਫਾਰਮ, ਬਸਤਾ, ਬੈਗ, ਜੋ ਕੋਈ ਵੀ ਹੈ ਸਹੂਲਤ ਸਾਰੀ ਉਹਨਾਂ ਦੇ ਵੱਲੋਂ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਹੈ।
ਹੂੰ। ਬਿਲਕੁਲ ਜੀ।
ਸਿਰਫ ਪੇਰੈਂਟਸ ਨੇ ਕੀ ਕਰਨਾ ਹੈ ਕਿ ਬੱਚਿਆਂ ਨੂੰ ਲੈ ਕੇ ਆਉਣਾ ਤੇ ਲੈ ਕੇ ਜਾਣ ਤੱਕ ਦਾ ਬੱਚਿਆਂ ਨੇ ਕਰਨਾ ਹੈ, ਬਾਕੀ ਉਹਨਾਂ ਦੇ ਵੱਲੋਂ ਬਿਲਕੁਲ ਫ੍ਰੀ ਹੈ।
ਹਾਂਜੀ। ਬਿਲਕੁਲ ਜੀ। ਬਹੁਤ ਵਧੀਆ ਜੀ।
ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਜਾਂ ਹੋਰ ਕੁਛ ਕੁ ਵਿੱਦਿਅਕ ਅਦਾਰੇ ਹੈ ਜਿਨ੍ਹਾਂ ਦੇ ਵੱਲੋਂ ਬੱਚਿਆਂ ਦੀਆਂ ਸਕਾਲਰਸ਼ਿਪ ਵੀ ਲਾਈਆਂ ਜਾਂਦੀਆਂ, ਜਿਹੜੇ ਬੱਚੇ ਵਧੀਆ ਏ, ਪੜ੍ਹਨ ਲਿਖਣ ਦੇ ਵਿੱਚ ਵਧੀਆ ਏ, ਉਹਨਾਂ ਦੀਆਂ ਸਕਾਲਰਸ਼ਿਪ ਵੀ ਲਾਈਆਂ ਜਾਂਦੀਆਂ।
ਹਾਂਜੀ। ਹਾਂਜੀ। ਹਾਂ, ਬਿਲਕੁਲ ਜੀ।
ਪਰ ਥੋੜ੍ਹਾ ਜਿਹਾ ਸਾਡੇ ਗ੍ਰੰਥੀ ਸਿੰਘਾਂ ਦੇ ਵੱਲ ਵੀ ਇੱਧਰ ਧਿਆਨ ਦੇਣ ਦੀ ਲੋੜ ਹੈ।
ਧਿਆਨ ਕੋਈ ਜਿੰਨਾ ਚਿਰ ਭਾਈ ਸਾਹਿਬ ਵਿਧੀ ਵਿਧਾਨ ਨਹੀਂ ਬਣਦਾ, ਤੇ ਅਸੀਂ ਸਰੋਤਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਮੁੱਦੇ ਨੂੰ ਜਿਹੜਾ ਆਪਣੀਆਂ ਸਿੱਖ ਸੰਸਥਾਵਾਂ, ਸਿੱਖ ਲੀਡਰਾਂ ਦੇ ਕੰਨਾਂ ਤੱਕ ਪਹੁੰਚਾਉਣ ਵੀ ਜਿਹੜਾ ਗ੍ਰੰਥੀ ਸਿੰਘ, ਰਾਗੀ ਸਿੰਘ ਆ, ਇਹ ਗੁਰੂ ਦੇ ਵਜ਼ੀਰ ਨੇ। ਸਨਮਾਨ ਤਾਂ ਹੀ ਬਣਦਾ ਨਾ ਵੀ ਜੇ ਕੋਈ ਆਪਣਾ ਕੋਈ ਵਿਧੀ ਵਿਧਾਨ ਬਣੇ ਵੀ ਇਹਨਾਂ ਨੂੰ ਆਪਣਾ ਜਿਹੜੀਆਂ ਤਨਖਾਹਾਂ ਇਹਨਾਂ ਦੀ, ਜੇ ਆਦਾ 20-20 30-30 ਸਾਲ ਸੇਵਾ ਕਰਕੇ ਉਹਨਾਂ ਨੂੰ ਮਤਲਬ ਕਿ ਮੁੜ ਕੇ ਆਦਾ ਖਾਲੀ ਹੱਥ ਘਰਾਂ ਨੂੰ ਚਲੇ ਜਾਂਦੇ। ਇਹ ਚੀਜ਼ਾਂ ਜਿਹੜੀਆਂ ਇੱਕ ਵਿਧੀ ਵਿਧਾਨ ਬਣਨੇ ਚਾਹੀਦੇ ਇਹਨਾਂ ਚੀਜ਼ਾਂ ਦੇ। ਤੇ ਅਸੀਂ ਬੇਨਤੀ ਕਰਦੇ ਹਾਂ ਜੀ ਵੀ ਇਸ ਮੁੱਦੇ ਨੂੰ ਜਿਹੜੀ ਸਿੱਖ ਕੌਮ ਆ ਪਹਿਲ ਦੇ ਆਧਾਰ 'ਤੇ ਜ਼ਰੂਰ ਇਸ ਗੱਲ ਨੂੰ ਪ੍ਰਚਾਰੇ ਤੇ ਜਿਹੜੇ ਆਪਣੇ ਆਪਣੇ ਆਗੂਆਂ ਨੂੰ ਜਿਹੜੀਆਂ ਇਹ ਗੱਲਾਂ ਜਿਹੜੀਆਂ ਦੱਸੀਆਂ ਜਾਣ, ਮੰਗ ਕੀਤੀ ਜਾਵੇ।
ਹਾਂਜੀ ਹਾਂਜੀ, ਇਹ ਜ਼ਰੂਰੀ ਹੈ ਜੀ।
ਤੇ ਬਹੁਤ ਧੰਨਵਾਦ ਜੀ ਭਾਈ ਸਾਹਿਬ।
ਬਾਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਵੀ ਇੱਕ ਜਿਹੜਾ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਜਿਹੜੀਆਂ ਲੋਕਲ ਪ੍ਰਬੰਧਕ ਕਮੇਟੀਆਂ ਏ, ਉਹਨਾਂ ਦੇ ਲਈ ਵੀ ਦਿਸ਼ਾ ਨਿਰਦੇਸ਼ ਕੁਛ ਜਾਰੀ ਕੀਤੇ ਜਾਣ ਕਿ ਗ੍ਰੰਥੀ ਸਿੰਘਾਂ ਦੀ ਘੱਟੋ ਘੱਟ ਤਨਖਾਹ 20-25 ਹਜ਼ਾਰ ਰੁਪਇਆ ਤਨਖਾਹ ਗ੍ਰੰਥੀ ਸਿੰਘਾਂ ਦੀ ਹੋਵੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਏ ਉਹ ਵੀ ਜਿਹੜਾ ਏ ਕੀਤਾ ਜਾਵੇ।
ਹਾਂਜੀ। ਬਿਲਕੁਲ ਜੀ। ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣ, ਇਹ ਜ਼ਰੂਰੀ ਹੈ ਜੀ। ਹਾਂਜੀ। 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 ਹਾਂ।
ਤੇ ਜਾਂ ਉਹਨਾਂ ਨੂੰ ਕੁਝ ਸਿਹਤ ਸਹੂਲਤਾਂ ਜਿਹੜੀਆਂ ਗ੍ਰੰਥੀ ਸਿੰਘਾਂ ਨੂੰ ਦਿੱਤੀਆਂ ਜਾਣ।
ਇਹ ਜ਼ਿਆਦੇ ਅਸਰ ਤਾਂ ਜੀ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਨਹੀਂ ਨਾ ਜਾਰੀ ਹੁੰਦਾ, ਉਹਨਾਂ ਚਿਰ ਇਹ ਗੱਲ ਦਾ ਕੋਈ ਇੰਪਲੀਮੈਂਟ ਨਹੀਂ ਹੁੰਦੀ ਫਿਰ ਗੱਲ।
ਹਾਂ, ਅਕਾਲ ਤਖਤ ਸਾਹਿਬ ਤੋਂ ਹੀ ਆਪਾਂ ਗੱਲ ਕਰ ਰਹੇ ਹਾਂ ਵੀ ਹੁਕਮਨਾਮਾ ਸਾਹਿਬ ਇਸ ਤਰ੍ਹਾਂ ਜਾਰੀ ਹੋਵੇ। ਹਾਂਜੀ ਹਾਂਜੀ ਹਾਂਜੀ।
ਤੇ ਸਵਾਗਤ ਆ ਜੀ।
ਠੀਕ ਹੈ ਜੀ, ਧੰਨਵਾਦ ਵੀਰ ਜੀ।
ਬਹੁਤ ਬਹੁਤ ਓਕੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।